ਵੀ ਤੁਹਾਨੂੰ ਵੇਖਿਓ ਆ ਥੱਲੇ ਇੰਟਰਵਿਊ ਦੇ ਵਿੱਚ ਵੀ ਬੜਿਆਂ ਨੇ ਗਾਲਾਂ ਕੱਢਣ ਆਏ ਨਾ ਚਮਕੀਲੇ ਦੇ ਭਗਤਾਂ ਨੇ, ਹਨਾ।
ਬਿਲਕੁਲ ਬਿਲਕੁਲ ਜੀ। ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਇਸ ਚੀਜ਼ ਦਾ ਵਿਰੋਧ ਕਰ ਰਹੀਆਂ ਨੇ ਕਿ ਇੱਕ ਜਿਹੜਾ ਲੱਚਰ ਗਾਇਕੀ ਨੂੰ ਪ੍ਰਮੋਟ ਕਰਦਾ ਸੀ, ਸਾਡੇ ਬੱਚਿਆਂ ਨੂੰ ਗੰਦ ਪਰੋਸਦਾ ਸੀ।
ਜਿਹੜੇ ਚਮਕੀਲੇ ਨੂੰ ਹੀਰੋ ਮੰਨਦੇ, ਉਹ ਵੀ ਮੰਨਦੇ ਆ ਕਿ ਉਹਨੇ ਗੰਦੇ ਗੀਤ ਗਾਏ ਆ।
ਹੂੰ
ਹੁਣ ਜਿਹੜੀ ਤੁਸੀਂ ਸਿੱਖ ਜਥੇਬੰਦੀਆਂ ਦੀ ਗੱਲ ਕੀਤੀ, ਉਹ ਮੈਂ ਬਿਲਕੁਲ ਕਹਿੰਦਾ ਕਿ ਜਿਹੜੀਆਂ ਜਥੇਬੰਦੀਆਂ ਅਜੇ ਚਿੰਤਾ ਜ਼ਾਹਰ ਨਹੀਂ ਕਰਨ ਦੀਆਂ, ਉਹਨਾਂ ਨੂੰ ਵੀ ਕਰਨੀ ਚਾਹੀਦੀ, ਕਿਉਂਕਿ ਦੇਖੋ ਸਾਡਾ ਯੂਥ ਹੀਰੋ ਕਿਹਨੂੰ ਮੰਨਣ ਦਿਆ?
ਹੂੰ ਬਿਲਕੁਲ
ਸਾਡੇ ਹੀਰੋ, ਸਿੱਖਾਂ ਦੇ ਹੀਰੋ ਕਿਹੜੇ ਹੋਣੇ ਚਾਹੀਦੇ ਆ? ਹੁਣ ਨਾ ਮੈਂ ਕਲਿੱਪ ਪਾਈ, ਤੁਸੀਂ ਵੇਖੀ, ਜਿਹਦੇ ਕਰਕੇ ਤੁਸੀਂ ਪਹੁੰਚ ਕੀਤੀ।
ਜੀ ਜੀ ਜੀ।
ਹੁਣ ਉਹ ਕਲਿੱਪ ਪਾਈ ਤੇ ਉਹਦੇ ਥੱਲੇ ਵੀ ਇਹਨਾਂ ਨੇ ਕਮੈਂਟ ਕੀਤੇ ਕਿ ਚਮਕੀਲਾ ਜੀ ਜੱਟ ਨਹੀਂ ਸੀ, ਤੁਸੀਂ ਤਾਂ ਕਰਕੇ ਇਹਦਾ ਵਿਰੋਧ ਕੀਤਾ।
ਹੂੰ
ਬੇਅੰਤਾ ਬੁੱਚੜ ਜੱਟ ਸੀ, ਉਹਨੂੰ ਅਸੀਂ ਆਹ ਧੱਕੇ ਨਾਲ ਹੀ ਮੂੰਹੋਂ ਬੁੱਚੜ ਨਿਕਲ ਆਉਂਦਾ, ਉਹਨੂੰ ਬੁੱਚੜ ਨਿਕਲ ਆਉਂਦਾ, ਹਨਾ, ਕਿ ਉਹ ਜੱਟ ਸੀ।
ਬਿਲਕੁਲ, ਧੱਕੇ ਨਾਲ ਨਿਕਲਣਾ, ਬਿਲਕੁਲ ਸਹੀ, ਬਿਲਕੁਲ ਬਿਲਕੁਲ। ਹੂੰ
ਹੁਣ KPS Gill ਵਰਗੇ ਜੱਟ ਸੀ, ਹਨਾ, ਹਨਾ, ਬਰਾੜ ਵਰਗੇ ਜੱਟ ਸੀ।
ਹੂੰ ਬਰਾੜ ਵਰਗੇ। ਬਿਲਕੁਲ।
ਇਹ ਨਾ ਸਟੇਟ ਦੀਆਂ ਇੱਕ ਚਾਲਾਂ ਹੁੰਦੀਆਂ, ਜਿਵੇਂ ਉਸ ਵੇਲੇ ਉਹ ਚਮਕੀਲਾ ਜਿਉਂਦਾ ਜਾਗਦਾ ਸੀ, ਉਹਨੂੰ ਜਿਉਂਦੇ ਜਾਗਦੇ ਨੂੰ ਸ਼ਹਿ ਦੇ ਕੇ ਤੇ ਗੰਦੇ ਗੀਤ ਚਲੋ ਇਹਨਾਂ ਨੇ ਗਵਾਏ ਕਿ ਆਪਾਂ ਇਹ ਸੰਘਰਸ਼ ਨੂੰ ਖੋਰਾ ਲਾਉਣਾ, ਸੰਘਰਸ਼ ਖਤਮ ਕਰੀਏ ਕਿਸੇ ਤਰੀਕੇ ਨਾਲ।
ਹੂੰ ਹੂੰ ਹੂੰ
ਅੱਜ ਦੇ ਸਮੇਂ ਵੀ ਸਟੇਟ ਦਾ ਇੱਕ ਫੇਰ ਹਮਲਾ ਹੈ ਕਿ ਉਹ ਮਰੇ ਹੋਏ ਨੂੰ ਫੇਰ ਹੀਰੋ ਬਣਾ ਕੇ ਪੇਸ਼ ਕਰਨ ਦੇ ਆ।
ਹੂੰ ਕੱਲਾ ਚਮਕੀਲੇ ਦਾ ਵਿਰੋਧ ਕਿਉਂ?
ਬਿਲਕੁਲ ਜੀ, ਤੁਹਾਡਾ ਸਵਾਲ ਬੜਾ ਜਾਇਜ਼ ਆ, ਕਿਉਂਕਿ ਇਹ ਵੀ ਸਵਾਲ ਹੋਣਾ ਆ ਇੰਟਰਵਿਊ ਦੇ ਵਿੱਚ, ਥੱਲੇ ਕਮੈਂਟਾਂ ਦੇ ਵਿੱਚ ਹੋਣੀਆਂ ਇਹ ਗੱਲਾਂ। ਹੁਣ ਦੇਖੋ ਕਿ ਉਸ ਵੇਲੇ ਬੇਅੰਤੇ ਬੁੱਚੜ ਨੂੰ ਸੋਧਿਆ ਜਾਂਦਾ ਤੇ ਨਾਲ ਭਾਈ ਦਿਲਾਵਰ ਸਿੰਘ ਆਪ ਸ਼ਹਾਦਤ ਦਿੰਦੇ, ਹਨਾ, ਸੋਧ ਦਿੱਤਾ ਜਾਂਦਾ।
ਹੂੰ
KPS Gill ਨੂੰ ਕਈ ਵਾਰੀ ਮਾਰਨ ਗਏ।
ਹੂੰ
ਹੁਣ ਕਿਉਂਕਿ ਸਵਾਲ ਕੀ ਹੁੰਦਾ ਹੈ ਕਿ ਜਿਵੇਂ ਅੱਜ ਸਵਾਲ ਕਰਦੇ ਆ, ਉਹ ਪਤਾ ਨਹੀਂ ਇੱਕ ਗਾਇਕ ਦਾ ਨਾਂ ਲੈਂਦੇ ਕਿ ਬੱਗਾ ਸਫਰੀ ਸ਼ਾਇਦ, ਕਿ ਉਹ ਵੀ ਗੰਦੇ ਗੀਤ ਗਾਉਂਦਾ ਸੀ, ਉਹਨੂੰ ਨਹੀਂ ਸੋਧਿਆ।
ਹੂੰ ਹੂੰ
ਹੁਣ ਦੇਖੋ ਵੀ ਜਿਹੜਾ ਸਿੰਘਾਂ ਦੇ ਹੱਥ ਆਇਆ ਉਹ ਬੰਦਾ ਸੋਧਤਾ, ਕਿ ਇਹਦਾ ਮਤਲਬ ਇਹ ਨਹੀਂ ਕਿ ਜੇ ਦੂਜੇ ਸੋਧੇ ਨਹੀਂ ਗਏ, ਦੂਜੇ ਬਚ ਗਏ ਆ ਤੇ ਆਪਾਂ ਚਮਕੀਲੇ ਨੂੰ ਆਪਾਂ ਸਹੀ ਨਹੀਂ ਨਾ ਸਾਬਤ ਕਰ ਸਕਦੇ।
ਹੂੰ ਹੂੰ ਸੰਤ ਜਰਨੈਲ ਸਿੰਘ ਜੀ ਹੁਣਾਂ ਨੇ ਉਹਨੂੰ ਬੁਲਾਇਆ ਉੱਥੇ ਦਰਬਾਰ ਸਾਹਿਬ ਦੇ ਵਿੱਚ ਬੁਲਾਇਆ ਚਮਕੀਲੇ ਨੂੰ, ਤੇ ਉਹਨੂੰ ਪੁੱਛਿਆ ਵੀ ਸਾਡੇ ਵਾਸਤੇ ਕੀ ਲੈ ਕੇ ਆਇਆ, ਵੀ ਸਾਨੂੰ ਕੀ ਸੁਣਾਏਗਾ? ਕਹਿੰਦੇ ਉੱਥੇ ਉਹਨੇ ਆਪਣਾ ਗੀਤ ਸੁਣਾਇਆ, ਉਹ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਤੇ ਸੰਤਾਂ ਨੇ ਖੁਦ ਕਿਹਾ ਵੀ ਤੂੰ ਇੰਨੀ ਸੋਹਣਾ ਤੇਰਾ ਗਲਾ ਹੈ ਤੇ ਕੁਝ ਜੁਝਾਰੂ ਯੋਧਿਆਂ ਦੀਆਂ ਗੱਲਾਂ ਗਾ। ਬਾਅਦ ਚ ਉਹਨੇ ਗਾਇਆ ਵੀ ਤਲਵਾਰ ਮੈਂ ਕਲਗੀ ਧਰ ਦੀਆਂ। ਤੇ ਕੀ ਉਹਦੇ ਜੇ ਆਪਾਂ ਪਿਛਲੇ ਕਿਰਦਾਰ ਨੂੰ ਭੁੱਲ ਵੀ ਜਾਂਦੇ ਤੇ ਜੇ ਉਹਨੇ ਚੰਗਾ ਜਿਹੜਾ ਗਾਇਆ ਸੀ, ਜੇ ਉਹ ਚੰਗੇ ਕਿਰਦਾਰ ਨੂੰ ਲੈ ਕੇ ਉਹਨੂੰ ਬਖਸ਼ਿਆ ਵੀ ਨਹੀਂ ਜਾ ਸਕਦਾ?
ਥੱਲੇ ਕਈ ਵਾਰੀ ਕਮੈਂਟ 'ਚ ਇਹ ਵੀ ਆਉਣਾ ਕਿ ਇਹ ਕੱਲ੍ਹ ਦੇ ਜਵਾਕ ਜੀ ਉੱਠ ਕੇ ਚਮਕੀਲੇ ਬਾਰੇ ਗੱਲਾਂ ਕਰਨ ਦੇ ਆ ਕਿ ਇਹ ਕਿਹੜਾ ਉਦੋਂ ਹੈਗੇ ਸੀ।
ਬਿਲਕੁਲ। ਹੂੰ
ਹੁਣ ਵੇਖੀਏ ਕਿ ਹੈਗੇ ਤੇ ਆਪਾਂ ਮੱਸੇ ਰੰਗੜ ਵੇਲੇ ਵੀ ਨਹੀਂ।
ਨਹੀਂ ਹੈਗੇ।
ਹੁਣ ਕਹਿੰਦੇ ਆ ਕਿ ਉਸ ਵੇਲੇ ਚਮਕੀਲਾ ਪਹਿਲੋਂ ਇਹ ਗਿਆ ਏ ਬਾਬਾ ਮਾਣੋ ਚਾਹਲ ਜੀ ਕੋਲ ਵੀ ਗਿਆ ਇੱਕ ਵਾਰ ਦਰਬਾਰ ਸਾਹਿਬ, ਉੱਥੇ ਇਹਨੇ ਜਾ ਕੇ ਮਾਫੀ ਮੰਗੀ ਹੈ ਕਿ ਮੈਂ ਚਲੋ ਮਾਫੀ ਹੁਣ ਬੰਦਾ ਕਦੋਂ ਮੰਗਦਾ?
ਹਾਂ ਬਿਲਕੁਲ,
ਜਦੋਂ ਬੰਦਾ ਗਲਤ ਹੈ।
ਗਲਤ ਹੋਇਆ। ਹੂੰ
ਉਹਨਾਂ ਨੇ ਔਨ ਰਿਕਾਰਡ ਕਿਹਾ ਕਿ ਇਹ ਸਿੰਘਾਂ ਇਹ ਜਿਹੜੇ ਉਹ ਸਾਥੀ ਉਸ ਵੇਲੇ ਜਿਨ੍ਹਾਂ ਸਿੰਘਾਂ ਨੇ ਸੋਧਿਆ, ਉਹ ਕਹਿੰਦੇ ਕਿ ਅਸੀਂ ਮਾਰਿਆ।
ਹੂੰ ਹੂੰ
ਉਹ ਠੀਕ ਆ, ਬਾਅਦ ਦੇ ਵਿੱਚ ਮਤਲਬ ਕਿ ਇਹਨਾਂ ਨੇ ਸੋਚਿਆ ਕਿ ਅਕਸ਼ ਵਿਗੜ ਜਾਣਾ ਚਮਕੀਲੇ ਦਾ। ਇੱਕ ਮੰਨ ਲਓ ਕਿ ਜੇ ਖਾੜਕੂ ਸਿੰਘਾਂ ਨੇ ਤਾਂ ਮਾਰਿਆ ਕਿ ਗੰਦੇ ਗੀਤ ਗਾਉਂਦਾ ਸੀ, ਇਹ ਜਿਹੜੇ ਭਾਈ ਆਪਣੇ ਜਿਹੜਾ ਸਾਡਾ ਪਰਿਵਾਰਕ ਮਾਹੌਲ ਆ ਉਹਨੂੰ ਖਰਾਬ ਕਰਦਾ ਸੀ। ਅੱਜ ਮੈਂ ਕਹਿੰਦਾ ਵਾਂ ਕਿ ਜਿਹੜੇ ਚਮਕੀਲੇ ਦੇ ਭਗਤ ਬਣੇ ਫਿਰਦੇ ਆ, ਜਿਹੜੇ ਕਹਿੰਦੇ ਆ ਕਿ ਚਮਕੀਲਾ ਬੜਾ ਹੀਰੋ ਆ ਜੀ, ਚਮਕੀਲਾ ਸਾਡਾ ਉਹ ਆ ਜੇ ਆ, ਉਹ ਆਪਣੀਆਂ ਭੈਣਾਂ ਨੂੰ ਸੁਣਾਉਣ ਫਿਰ ਗੀਤ। ਜੇ ਤੇ ਕਿਤੇ ਕੀਤੀ ਆ ਤੇ ਦਿਖਾ ਦਿਓ, ਤੇ ਜੇ ਉਹਨੇ ਪਰਿਵਾਰਕ ਜਿਹੜਾ ਮਾਹੌਲ ਆ ਉਹਨੂੰ ਰੋਲ ਕੇ ਤਾਰ-ਤਾਰ ਕਰਕੇ ਰੱਖਿਆ ਹੈ, ਤੇ ਫਿਰ ਲਾਹਨਤ ਆ ਯਾਰ। ਮੈਂ ਤਾਂ ਕਹਿੰਦਾ ਉਹ ਬੰਦਾ ਪੰਜਾਬ ਦਾ ਜੰਮਿਆ, ਪੰਜਾਬ ਦਾ ਬੀ ਨਹੀਂ ਆਪਾਂ ਉਹਨੂੰ ਕਹਿ ਸਕਦੇ ਕਿ ਜਿਹੜਾ ਚਮਕੀਲੇ ਨੂੰ ਆਪਣਾ ਹੀਰੋ ਮੰਨਦਾ। ਹੁਣ ਦਲਜੀਤ, ਪਹਿਲਾਂ ਇਹਦੀ ਇੱਕ ਫਿਲਮ ਆਉਂਦੀ ਭਾਈ ਜਸਵੰਤ ਸਿੰਘ ਖਾਲੜਾ ਤੇ, ਹਨਾ, ਕਾਰੋਬਾਰ ਹੈ। ਹੁਣ ਖਾਲੜਾ ਸਾਹਿਬ ਵਾਲਾ ਇਹਦੇ ਕੋਲ ਕੋਈ ਉਹ ਕਿਰਦਾਰ ਨਹੀਂ, ਕਰੈਕਟਰ ਨਹੀਂ ਹੈ। ਚੱਲ ਇੱਕ ਉਹਦੇ 'ਚ ਇਹ ਹੀਰੋ ਦੇ ਤੌਰ ਤੇ ਇੱਕ ਝੂਠਾ ਰੋਲ ਨਿਭਾ ਰਿਹਾ ਹੈ। ਅੱਜ ਦੇ ਪ੍ਰਚਾਰਕ ਜਿਹੜੇ ਆ ਤੇ ਜਿਹੜੇ ਜਥੇਦਾਰ ਆ, ਉਹਨਾਂ ਨੂੰ ਵੀ ਗੱਲ ਕਰਨੀ ਚਾਹੀਦੀ ਆ, ਇਹਨਾਂ ਮੁੱਦਿਆਂ ਤੇ ਠੰਡੇ ਹੋ ਕੇ ਨਹੀਂ ਬੈਠਣਾ ਚਾਹੀਦਾ ਕਿ ਵੇਖੋ, ਜੇ ਚਮਕੀਲੇ ਦੀ ਫਿਲਮ ਆ ਰਹੀ ਆ, ਲੱਖ ਹਜ਼ਾਰ ਚਮਕੀਲਾ ਇਹਨਾਂ ਦਾ ਹੋਊਗਾ, ਬਣਾਈ ਜਾਣ, ਜੋ ਮਰਜ਼ੀ ਕਰੀ ਜਾਣ, ਪਰ ਉਹਦੇ 'ਚ ਵੇਖੋ ਕਿ ਸਾਡੇ ਜਿਹੜੇ ਖਾੜਕੂ ਜਿਨ੍ਹਾਂ ਨੇ ਆਪਣਾ ਘਰ-ਬਾਰ ਸਾਡੇ ਲਈ ਛੱਡਿਆ, ਸਾਡੇ ਲਈ ਉਹਨਾਂ ਨੇ ਕੁਰਬਾਨੀਆਂ ਸ਼ਹਾਦਤਾਂ ਦਿੱਤੀਆਂ, ਉਹਨਾਂ ਨੂੰ ਕਿਉਂ ਵਿਲਨ ਵਿਖਾ ਰਹੇ ਵੀ ਇਹ?
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਸ਼ਬਦ ਦੇ ਨਾਲ ਤੇ ਅਕਸਰ ਅਸੀਂ ਜਦੋਂ ਵੀ ਕੋਈ ਪੰਥ ਦੇ ਵਿੱਚ ਨਵਾਂ ਵਿਵਾਦ ਛਿੜਦਾ ਹੈ ਤੇ ਉਹਦੇ ਵਾਸਤੇ ਵਿਚਾਰ ਵਿਮਰਸ਼ ਜਿਹੜਾ ਉਹ ਅਸੀਂ ਕਰਦੇ ਰਹਿੰਦੇ ਹਾਂ। ਹੁਣ ਥੋੜ੍ਹੇ ਦਿਨਾਂ ਤੋਂ ਇੱਕ ਨਾ ਬਹੁਤ ਵੱਡੀ ਚਰਚਾ ਛਿੜੀ ਹੋਈ ਹੈ ਚਮਕੀਲੇ ਦੀ ਫਿਲਮ ਨੂੰ ਲੈ ਕੇ। ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਇਸ ਚੀਜ਼ ਦਾ ਵਿਰੋਧ ਕਰ ਰਹੀਆਂ ਨੇ ਕਿ ਇੱਕ ਜਿਹੜਾ ਲੱਚਰ ਗਾਇਕੀ ਨੂੰ ਪ੍ਰਮੋਟ ਕਰਦਾ ਸੀ, ਸਾਡੇ ਬੱਚਿਆਂ ਨੂੰ ਗੰਦ ਪਰੋਸਦਾ ਸੀ, ਉਹਨਾਂ ਲੋਕਾਂ ਦਾ ਕਹਿਣਾ, ਅੱਜ ਅਸੀਂ ਉਸ ਨੂੰ ਹੀਰੋ ਬਣਾ ਕੇ ਪੇਸ਼ ਕਰ ਰਹੇ ਹਾਂ। ਉਹਦੇ ਵਿੱਚ ਵੱਖ-ਵੱਖ ਲੋਕਾਂ ਦੇ ਰਿਐਕਸ਼ਨ ਆ ਰਹੇ ਨੇ, ਕੋਈ ਉਸ ਦੇ ਵਿਰੋਧ ਵਿੱਚ ਹੈ ਤੇ ਕੋਈ ਉਹਦੇ ਹੱਕ ਵਿੱਚ ਖੜ੍ਹਾ ਹੈ। ਸਾਡੇ ਨਾਲ ਇਸ ਵੇਲੇ ਸਿੱਖ ਪ੍ਰਚਾਰਕ ਵੀਰ ਰਜਿੰਦਰ ਸਿੰਘ ਜੀ ਮੌਜੂਦ ਨੇ। ਆਪਾਂ ਪਾਉਂਦੇ ਫਤਿਹ ਸਾਂਝ ਤੇ ਕਰਦੇ ਹਾਂ ਗੱਲਾਂ ਬਾਤਾਂ, ਜਾਣਦੇ ਹਾਂ ਪੂਰੀ ਕਹਾਣੀ, ਕਿਵੇਂ ਇਹਨਾਂ ਚੀਜ਼ਾਂ ਨੂੰ ਦੇਖਦੇ ਹੋ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਾਂ ਜੇ ਸ਼ੁਰੂਆਤ ਕਰਨੀ ਹੋਵੇ ਵੀ ਸਿੱਖ ਜਥੇਬੰਦੀਆਂ ਨੂੰ ਇਤਰਾਜ਼ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਦੇਖੋ ਜੀ, ਸਿੱਖ ਜਥੇਬੰਦੀਆਂ ਨੂੰ ਇਤਰਾਜ਼ ਉਦੋਂ ਕਰਨਾ ਚਾਹੀਦਾ ਕਿ ਜਦੋਂ ਸਾਡੇ ਆ ਯੂਥ, ਜਦੋਂ ਗੱਲ ਆ ਜਾਂਦੀ ਹੈ ਨਾ ਯੂਥ ਤੇ, ਕਿਉਂਕਿ ਯੂਥ ਸਾਡੀ ਵਿਰਾਸਤ ਆ, ਯੂਥ ਨੇ ਸਾਡਾ ਅੱਗੇ ਜਿਵੇਂ ਸਿੱਖ ਕਲਚਰ ਲਾ ਲਓ ਜਾਂ ਜਿੰਨਾ ਵੀ ਪੰਜਾਬ ਦਾ ਸਰਮਾਇਆ ਹੈ ਯੂਥ।
ਜੀ।
ਜਦੋਂ ਯੂਥ ਆਪਣੇ ਹੀਰੋ, ਆਪਣੇ ਨਾਇਕ ਗਲਤ ਚੁਣਨ ਲੱਗ ਪਏ, ਉਦੋਂ ਸਿੱਖ ਜਥੇਬੰਦੀਆਂ ਨੂੰ ਇਹਨਾਂ ਚੀਜ਼ਾਂ ਤੇ ਚਿੰਤਾ ਜਿਹੜੀ ਆ ਜ਼ਾਹਰ ਕਰਨੀ ਜਿਹੜੀ ਇੱਕ ਲਾਜ਼ਮੀ ਆ, ਕਰਨੀ ਚਾਹੀਦੀ ਹੈ, ਬਿਲਕੁਲ ਜਾਇਜ਼ ਗੱਲ ਆ। ਸੋ ਅੱਜ ਦੇ ਸਮੇਂ ਦੇ ਵਿੱਚ ਜਿਵੇਂ ਇੱਕ ਲੱਚਰ ਗਾਇਕ ਹੀ ਕਵਾਂਗੇ ਆਪਾਂ, ਕਿਉਂਕਿ ਇਹ ਤੇ ਕੋਈ ਅਤਕਥਨੀ ਨਹੀਂ ਆ, ਸ਼ਰੇਆਮ ਹੀ ਆ ਕਿ ਉਹਨੇ ਉਹ ਗਾਇਆ, ਰਿਕਾਰਡ ਪਏ ਉਹਦੇ ਕਿ ਉਹ ਲੱਚਰ ਹੀ ਗਾਇਆ, ਹਨਾ, ਕਿ ਜਿਹੜਾ ਇੱਕ ਨਨਾਣ ਵਾਲਾ, ਇੱਕ ਭਰਜਾਈ ਵਾਲਾ ਰਿਸ਼ਤਾ ਜਿਹੜੇ ਉਹਨੇ ਤਾਰ-ਤਾਰ ਕਰਕੇ ਰੱਖਤੇ ਪਵਿੱਤਰ ਰਿਸ਼ਤੇ।
ਜੀ, ਜੀ, ਜੀ।
ਹੁਣ ਇਹਦੇ 'ਚ ਕੋਈ ਅਤਕਥਨੀ ਨਹੀਂ ਆ ਕਿ ਉਹ ਲੱਚਰ ਨਹੀਂ ਸੀ। ਉਹ ਲੱਚਰ ਆ, ਉਹ ਆਪ ਮਤਲਬ ਮੰਨਦਾ ਏ ਤੇ ਉਹਦੇ ਜਿਹੜੇ ਭਗਤ ਆ, ਜਿਹੜੇ ਚਮਕੀਲੇ ਨੂੰ ਹੀਰੋ ਮੰਨਦੇ, ਉਹ ਵੀ ਮੰਨਦੇ ਆ ਕਿ ਉਹਨੇ ਗੰਦੇ ਗੀਤ ਗਾਏ ਆ।
ਹੁਣ ਜਿਹੜੀ ਤੁਸੀਂ ਸਿੱਖ ਜਥੇਬੰਦੀਆਂ ਦੀ ਗੱਲ ਕੀਤੀ ਹੈ, ਉਹ ਮੈਂ ਬਿਲਕੁਲ ਕਹਿੰਦਾ ਕਿ ਜਿਹੜੀਆਂ ਜਥੇਬੰਦੀਆਂ ਅਜੇ ਚਿੰਤਾ ਜ਼ਾਹਰ ਨਹੀਂ ਕਰਨ ਡੀਆਂ, ਉਹਨਾਂ ਨੂੰ ਵੀ ਕਰਨੀ ਚਾਹੀਦੀ। ਕਿਉਂਕਿ ਦੇਖੋ, ਸਾਡਾ ਯੂਥ ਹੀਰੋ ਕਿਹਨੂੰ ਮੰਨਣ ਡਿਆ?
ਬਿਲਕੁਲ।
ਸਾਡੇ ਹੀਰੋ, ਸਿੱਖਾਂ ਦੇ ਹੀਰੋ ਕਿਹੜੇ ਹੋਣੇ ਚਾਹੀਦੇ ਆ? ਹੁਣ ਦੁਨੀਆ ਦੇ ਵਿੱਚ ਵੇਖ ਲਓ, ਸਿੱਖਾਂ ਦੀ ਇੱਕ ਪਹਿਚਾਣ ਆ, ਕਿਹਨਾਂ ਕਰਕੇ ਆ?
ਜੀ।
ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਜੀ ਹੋਏ, ਗੁਰੂ ਨਾਨਕ ਪਾਤਸ਼ਾਹ ਜੀ ਨੇ ਨਾਨਕ ਨਿਰਮਲ ਪੰਥ ਚਲਾਇਆ।
ਜੀ।
ਜਿਹੜਾ ਪੰਥ ਨਾ ਤੇ ਕਿਸੇ ਜਾਤ ਪਾਤ ਨੂੰ ਮੰਨਦਾ ਸੀ, ਨਾ ਉਹਨੇ ਕੋਈ ਕਰਮਕਾਂਡ ਮੰਨੇ, ਨਾ ਕੋਈ ਵਹਿਮ ਭਰਮ ਮੰਨੇ, ਐ ਸ਼ੁੱਧ ਤੇ ਨਰੋਲ।
ਬਿਲਕੁਲ।
ਹੁਣ ਜਦੋਂ ਉਹ ਪੰਥ ਦੇ ਬੱਚੇ ਅੱਗੇ ਹੀਰੋ ਮੰਨਣ ਚਮਕੀਲੇ ਵਰਗਿਆਂ ਨੂੰ, ਹੁਣ ਨਾ ਮੈਂ ਕਲਿੱਪ ਪਾਈ, ਤੁਸੀਂ ਦੇਖੀ, ਜਿਹਦੇ ਕਰਕੇ ਤੁਸੀਂ ਪਹੁੰਚ ਕੀਤੀ।
ਜੀ।
ਹੁਣ ਉਹ ਕਲਿੱਪ ਪਾਈ ਤੇ ਉਹਦੇ ਥੱਲੇ ਵੀ ਇਹਨਾਂ ਨੇ ਕਮੈਂਟ ਕੀਤੇ ਕਿ ਚਮਕੀਲਾ ਜੀ ਜੱਟ ਨਹੀਂ ਸੀ, ਤੁਸੀਂ ਤਾਂ ਕਰਕੇ ਇਹਦਾ ਵਿਰੋਧ ਕੀਤਾ। ਹੁਣ ਦੇਖੋ ਕਿ ਚਲੋ ਤੁਸੀਂ ਸਵਾਲ ਕਰਦੇ, ਮੈਂ ਆਪ ਹੀ ਇਹਦਾ ਜਵਾਬ ਦੇ ਦਾਂ ਕਿ ਬੇਅੰਤਾ ਬੁੱਚੜ ਜੱਟ ਸੀ, ਉਹਨੂੰ ਅਸੀਂ ਆਹ ਧੱਕੇ ਨਾਲ ਹੀ ਮੂੰਹੋਂ ਬੁੱਚੜ ਨਿਕਲ ਆਉਂਦਾ।
ਜੀ। ਬਿਲਕੁਲ।
ਉਹਨੂੰ ਨਿਕਲ ਆਉਂਦਾ, ਹਨਾ?
ਧੱਕੇ ਨਾਲ ਨਿਕਲ ਆਉਂਦਾ, ਬਿਲਕੁਲ। ਬਿਲਕੁਲ, ਬਿਲਕੁਲ।
ਉਹ ਜੱਟ ਸੀ। ਹੁਣ KPS Gill ਵਰਗੇ ਜੱਟ ਸੀ, ਹਨਾ?
ਬਰਾੜ ਵਰਗੇ।
ਹਨਾ, ਬਰਾੜ ਵਰਗੇ ਜੱਟ ਸੀ।
ਬਿਲਕੁਲ।
ਪਰ ਜਿਨ੍ਹਾਂ ਨੇ ਸਿੱਖੀ ਨੂੰ ਠੇਸ ਪਹੁੰਚਾਈ, ਜਿਹੜੇ ਇਸ ਰਸਤਿਓਂ ਚੱਲੇ, ਉਹਨਾਂ ਨੇ ਸਾਡੀਆਂ ਧੀਆਂ ਭੈਣਾਂ ਨੂੰ, ਕੀ ਇੱਥੇ ਆਪਾਂ ਦੱਸ ਸਕਦੇ ਹਾਂ ਕੈਮਰੇ ਤੇ, ਨਗਨ ਕੀਤਾ, ਪਿਓਆਂ ਦੇ ਸਾਹਮਣੇ, ਭਰਾਵਾਂ ਦੇ ਸਾਹਮਣੇ ਬਲਾਤਕਾਰ ਕੀਤੇ, ਕੀ ਕੁਝ ਕੀਤਾ, ਸਾਡੇ ਸਿੰਘਾਂ ਨੂੰ ਕਿਵੇਂ ਸ਼ਹੀਦ ਕੀਤਾ, ਅੱਖਾਂ ਕੱਢੀਆਂ, ਬੋਟੀਆਂ ਬੋਟੀਆਂ, ਉਹ ਜਿਹੜਾ ਪੁਰਾਣਾ ਇਤਿਹਾਸ ਬੰਦ ਬੰਦ ਕੱਟਣ ਵਾਲਾ ਦੁਬਾਰਾ ਦੁਹਰਾਇਆ ਖਾੜਕੂਵਾਦ ਸੰਘਰਸ਼ 'ਚ। ਉਸ ਵੇਲੇ ਉਹ ਪਵਿੱਤਰ ਪਾਕ ਸੰਘਰਸ਼ ਨੂੰ ਇੱਕ, ਹਨਾ, ਕਿ ਠੋਰਾ ਲਾਉਣ ਲਈ, ਇੱਕ ਠੇਸ ਪਹੁੰਚਾਉਣ ਲਈ, ਉਹ ਚੀਜ਼ ਨੂੰ ਖਤਮ ਕਰਨ ਲਈ ਕਿ ਜਿਹੜੇ ਨੌਜਵਾਨ ਆ ਉਹ ਆਪਣੇ ਹੱਕਾਂ ਦੀ ਖਾਤਰ, ਕਿਉਂਕਿ ਅਨੰਦਪੁਰ ਸਾਹਿਬ ਦਾ ਮਤਾ ਤੁਹਾਨੂੰ ਪਤਾ ਉਹ ਇਕੱਲਾ ਸਿੱਖਾਂ ਦਾ ਨਹੀਂ, ਉਹ ਪੰਜਾਬ ਦੀ ਗੱਲ ਆ, ਪੰਜਾਬ ਦੇ ਪਾਣੀਆਂ ਦੀ ਗੱਲ ਆ, ਸਾਰੀ ਗੱਲ ਉਹਦੇ 'ਚ।
ਜੀ।
ਉਹਦੀ ਖਾਤਰ ਜਿਹੜਾ ਇੱਕ ਸੰਘਰਸ਼ ਵਿੱਢਿਆ ਤੇ ਨੌਜਵਾਨ ਮਾਝੇ ਦੇ ਵਿੱਚੋਂ, ਖਾਸ ਕਰਕੇ ਜਿਹੜੇ ਏਰੀਏ 'ਚ ਆਪਾਂ ਬੈਠੇ ਹੁਣ ਧਰਤੀ ਤੇ, ਇਸ ਧਰਤੀ ਦੇ ਵਿੱਚੋਂ ਨੌਜਵਾਨ ਉੱਠੇ, ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ।
ਬਿਲਕੁਲ।
ਹੁਣ ਇਹ ਨਾ ਸਟੇਟ ਦੀਆਂ ਇੱਕ ਚਾਲਾਂ ਹੁੰਦੀਆਂ, ਜਿਵੇਂ ਉਸ ਵੇਲੇ ਉਹ ਚਮਕੀਲਾ ਜਿਉਂਦਾ ਜਾਗਦਾ ਸੀ, ਉਹਨੂੰ ਜਿਉਂਦੇ ਜਾਗਦੇ ਨੂੰ ਸ਼ਹਿ ਦੇ ਕੇ ਤੇ ਗੰਦੇ ਗੀਤ ਚਲੋ ਇਹਨਾਂ ਨੇ ਗਵਾਏ ਕਿ ਆਪਾਂ ਇਹ ਸੰਘਰਸ਼ ਨੂੰ ਠੋਰਾ ਖੋਰਾ ਲਾਉਣਾ, ਸੰਘਰਸ਼ ਖਤਮ ਕਰੀਏ ਕਿਸੇ ਤਰੀਕੇ ਨਾਲ, ਹਨਾ, ਕਿ ਚਲੋ ਸ਼ਰਾਬਾਂ ਨੂੰ ਪ੍ਰਮੋਟ ਕੀਤਾ, ਚਲੋ ਇਦਾਂ ਦੀ ਜਿਹੜੀ ਇੱਕ ਸਿੱਖੀ ਦਾ ਨਾ ਕਿਰਦਾਰ ਬੜਾ ਵੱਡਾ ਸਿੱਖ ਦਾ, ਉਹ ਕਿਰਦਾਰ ਨੂੰ ਠੇਸ ਪਹੁੰਚਾਉਣ ਦੀ ਯਤਨ ਕੀਤਾ ਗੀਤਾਂ ਰਾਹੀਂ, ਕਿਉਂਕਿ ਗੀਤਾਂ 'ਚ ਜੋ ਪਰੋਸ ਕੇ ਦਿੱਤਾ, ਤੁਹਾਨੂੰ ਵੀ ਪਤਾ ਕਿ ਅੱਜ ਨੌਜਵਾਨ ਜਿਹੜੇ ਆ ਰੋਲ ਮਾਡਲ ਫਿਲਮਾਂ ਵਾਲਿਆਂ ਨੂੰ ਤੇ ਗੀਤਾਂ ਨੂੰ ਮੰਨਦੇ ਆ। ਉਸ ਵੇਲੇ ਵੀ ਗੀਤਾਂ ਦੇ ਪਿੱਛੇ ਗੀਤ ਸੁਣਨ ਲੱਗ ਪਈ ਨੌਜਵਾਨੀ। ਮੁੜ ਕੇ ਤੁਹਾਨੂੰ ਪਤਾ ਕਿ ਜਿਹੜੀ ਨੌਜਵਾਨੀ ਸੰਘਰਸ਼ ਦੇ ਵਿੱਚ ਲੜਦੀ ਸੀ, ਉਹ ਬਾਅਦ ਦੇ ਵਿੱਚ ਅਖਾੜੇ ਵੇਖਣ ਤੁਰ ਪਈ।
ਜੀ। ਤੁਰ ਪਈ।
ਬਾਅਦ ਦੇ ਵਿੱਚ ਘਰਾਂ ਦੇ ਵਿੱਚ ਸ਼ਰਾਬਾਂ ਦੇ ਡਰੰਮ ਨਿਕਲਣ ਲੱਗ ਪਏ, ਜਦੋਂ ਇਵੇਂ ਦੇ ਕਲਾਕਾਰ ਆਏ। ਹੁਣ ਸਟੇਟ ਦੀ ਇਹ ਇੱਕ ਨੀਤੀ ਸੀ, ਸਟੇਟ ਦਾ ਹਮਲਾ ਸੀ, ਸਿੰਘਾਂ ਨੇ ਉਹਦਾ ਹੀ ਕਾਰਵਾਈ ਕੀਤੀ, ਅੱਗੋਂ ਜਵਾਬ ਦਿੱਤਾ ਉਸ ਹਮਲੇ ਦਾ, ਹਨਾ, ਜੋ ਵੀ ਇਹ ਭਾਣਾ ਵਾਪਰਿਆ। ਤੇ ਅੱਜ ਦੇ ਸਮੇਂ ਵੀ ਸਟੇਟ ਦਾ ਇੱਕ ਫੇਰ ਹਮਲਾ ਹੈ ਕਿ ਉਹ ਮਰੇ ਹੋਏ ਨੂੰ ਫੇਰ ਹੀਰੋ ਬਣਾ ਕੇ ਪੇਸ਼ ਕਰਨ ਡਏ ਆ। ਤੇ ਅੱਜ ਫੇਰ ਜਿਹੜੇ ਆ ਸਾਡੇ ਵਰਗੇ ਚਲੋ ਸੂਝਵਾਨ ਵੀਰ ਜਿਹੜੇ ਵੀ ਕੋਈ ਇਹਦਾ ਵਿਰੋਧ ਕਰਨ ਡਏ, ਉਹਨਾਂ ਨੂੰ ਕਰਨਾ ਚਾਹੀਦਾ ਜੀ। ਜਿਹੜੀਆਂ ਜਥੇਬੰਦੀਆਂ ਨਹੀਂ ਕਰਨ ਡੀਆਂ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਇਹਦੇ ਬਾਰੇ ਸੀਰੀਅਸ ਹੋਣਾ ਚਾਹੀਦਾ ਹੈ।
ਇੱਕ ਸਵਾਲ ਹੋਰ ਲੈ ਲਈਏ ਇੱਥੇ ਵੀ, ਕੱਲੇ ਚਮਕੀਲੇ ਦਾ ਵਿਰੋਧ ਕਿਉਂ? ਬਾਕੀ ਵੀ ਤੇ ਉਸ ਸਮੇਂ ਦੇ ਸਿੰਗਰ ਜਿਹੜੇ, ਉਹ ਵੀ ਤੇ ਦਿਓਰ ਭਰਜਾਈ ਦੇ ਗੀਤ ਗਾਉਂਦੇ ਸੀ, ਉਹ ਵੀ ਲੱਚਰਤਾ ਫੈਲਾਉਂਦੇ ਸੀ। ਕੱਲਾ ਚਮਕੀਲੇ ਦਾ ਵਿਰੋਧ ਕਿਉਂ?
ਬਿਲਕੁਲ ਜੀ, ਤੁਹਾਡਾ ਸਵਾਲ ਬੜਾ ਜਾਇਜ਼ ਆ, ਕਿਉਂਕਿ ਇਹ ਵੀ ਸਵਾਲ ਹੋਣਾ ਆ ਇੰਟਰਵਿਊ ਦੇ ਵਿੱਚ, ਥੱਲੇ ਕਮੈਂਟਾਂ ਦੇ ਵਿੱਚ ਹੋਣੀਆਂ ਇਹ ਗੱਲਾਂ।
ਹੁਣ ਦੇਖੋ ਕਿ ਉਸ ਵੇਲੇ ਬੇਅੰਤੇ ਬੁੱਚੜ ਨੂੰ ਸੋਧਿਆ ਜਾਂਦਾ ਤੇ ਨਾਲ ਭਾਈ ਦਿਲਾਵਰ ਸਿੰਘ ਆਪ ਸ਼ਹਾਦਤ ਦਿੰਦੇ, ਹਨਾ, ਸੋਧ ਦਿੱਤਾ ਜਾਂਦਾ। KPS Gill ਨੂੰ ਕਈ ਵਾਰੀ ਮਾਰਨ ਗਏ। ਹੁਣ ਕਿਉਂਕਿ ਸਵਾਲ ਕੀ ਹੁੰਦਾ ਹੈ ਕਿ ਜਿਵੇਂ ਅੱਜ ਸਵਾਲ ਕਰਦੇ ਆ, ਉਹ ਪਤਾ ਨਹੀਂ ਇੱਕ ਗਾਇਕ ਦਾ ਨਾਂ ਲੈਂਦੇ ਕਿ ਬੱਗਾ ਸਫਰੀ ਸ਼ਾਇਦ, ਕਿ ਉਹ ਵੀ ਗੰਦੇ ਗੀਤ ਗਾਉਂਦਾ ਸੀ, ਉਹਨੂੰ ਨਹੀਂ ਸੋਧਿਆ। ਹੁਣ ਦੇਖੋ ਵੀ ਜਿਹੜਾ ਸਿੰਘਾਂ ਦੇ ਹੱਥ ਆਇਆ, ਉਹ ਬੰਦਾ ਸੋਧਤਾ। ਕਿ ਇਹਦਾ ਮਤਲਬ ਇਹ ਨਹੀਂ ਕਿ ਜੇ ਦੂਜੇ ਸੋਧੇ ਨਹੀਂ ਗਏ, ਦੂਜੇ ਬਚ ਗਏ ਆ ਤੇ ਆਪਾਂ ਚਮਕੀਲੇ ਨੂੰ ਆਪਾਂ ਸਹੀ ਤੇ ਨਹੀਂ ਨਾ ਸਾਬਤ ਕਰ ਸਕਦੇ ਕਿ ਚਲੋ ਜੀ ਦੂਜੇ ਫਲਾਨੇ ਹੋਰ ਜਿਹੜੇ ਕਲਾਕਾਰ ਸੀ ਉਹ ਵੀ ਨਨਾਣ ਭਰਜਾਈ ਦੇ ਗੀਤਾਂ ਨੂੰ ਇਦਾਂ ਉਹਨਾਂ ਨੇ ਲੱਚਰ ਤੌਰ ਤੇ ਗਾਇਆ, ਗਲਤ ਤਰੀਕੇ ਨਾਲ ਗਾਇਆ, ਕਿ ਉਹਨਾਂ ਨੂੰ ਤੁਸੀਂ ਕੁਝ ਨਹੀਂ ਕਿਹਾ, ਚਮਕੀਲੇ ਨੂੰ ਕਿਉਂ ਮਾਰਿਆ?
ਚਮਕੀਲੇ ਨੂੰ ਕਿਉਂ ਮਾਰਿਆ?
ਹੁਣ ਮੰਨ ਲਓ ਚਮਕੀਲਾ ਮਰਨ ਦਿਆ ਬੰਦਾ, ਖਾੜਕੂਆਂ ਨੇ ਸਿੰਘਾਂ ਨੇ ਉਹਦਾ ਸੋਧਾ ਲਾਇਆ।
ਹਾਂ।
ਜੇ ਚਮਕੀਲੇ ਦਾ ਸੋਧਾ ਲਾਇਆ ਤੇ ਦੂਜੇ ਬਚ ਗਏ, ਕਿਸੇ ਤਰੀਕੇ ਨਾਲ ਹੱਥ ਨਹੀਂ ਆਏ, ਤੇ ਇਹਦਾ ਮਤਲਬ ਚਮਕੀਲੇ ਨੂੰ ਆਪਾਂ ਸਹੀ ਤੇ ਨਹੀਂ ਕਹਿ ਸਕਦੇ ਕਿ ਚਮਕੀਲਾ ਨਜਾਇਜ਼ ਮਾਰਤਾ। ਹੁਣ KPS Gill ਬਚ ਗਿਆ ਤੇ ਇਹਦਾ ਮਤਲਬ ਇਹ ਥੋੜਾ ਕਿ ਬੇਅੰਤਾ ਬੁੱਚੜ ਨਜਾਇਜ਼ ਮਾਰਤਾ। ਹਨਾ? ਇੱਕ ਲੌਜਿਕ ਹੈਗਾ ਨਾ ਗੱਲ ਦੇ ਵਿੱਚ ਕਿ ਹੁਣ ਸਵਰਨ ਘੋੜਨਾ ਬਚ ਗਿਆ ਸੀ ਤੇ ਆਪਾਂ ਬੇਅੰਤੇ ਬੁੱਚੜ ਨੂੰ ਨਜਾਇਜ਼ ਤੇ ਨਹੀਂ ਨਾ ਕਹਿ ਸਕਦੇ ਕਿ ਨਾਲ ਇੱਕ ਭਾਈ ਦਿਲਾਵਰ ਸਿੰਘ ਸ਼ਹਾਦਤ ਦੇਣ ਦੇ ਆ ਕਿ ਉਹ ਨਜਾਇਜ਼ ਥੋੜਾ ਮਰ ਗਿਆ ਜੇ ਦੂਜੇ ਬਚ ਗਏ ਆ। ਤੇ ਚਲੋ ਠੀਕ ਆ, ਜੇ ਦੂਜੇ ਵੀ ਹੱਥ ਆ ਜਾਂਦੇ। ਨਾਲੇ ਉਸ ਵੇਲੇ ਇਹ ਬੰਦਾ ਜਿਹੜਾ ਗਰਾਊਂਡ ਲੈਵਲ ਤੇ ਪਪੂਲਰ ਸੀ, ਇਹ ਅਖਾੜੇ ਲਾ ਰਿਹਾ ਸੀ, ਤਾਂ ਕਰਕੇ ਉਹਨਾਂ ਦੇ ਹੱਥ ਆ ਗਿਆ, ਸੋਧਤਾ। ਹੋ ਸਕਦਾ ਹੋਰ ਕੋਈ ਆ ਜਾਂਦਾ ਤੇ ਉਹਨੂੰ ਵੀ ਸੋਧ ਦਿੰਦੇ।
ਮੈਂ ਇੱਕ ਛੋਟੀ ਜਿਹੀ ਘਟਨਾ ਪੜ੍ਹੀ ਸੀ ਚਮਕੀਲੇ ਬਾਰੇ। ਉਹ ਕਹਿੰਦੇ ਵੀ ਸੰਤ ਜਰਨੈਲ ਸਿੰਘ ਜੀ ਹੋਣਾਂ ਨੇ ਉਹਨੂੰ ਬੁਲਾਇਆ, ਉੱਥੇ ਦਰਬਾਰ ਸਾਹਿਬ ਦੇ ਵਿੱਚ ਬੁਲਾਇਆ ਚਮਕੀਲੇ ਨੂੰ, ਤੇ ਉਹਨੂੰ ਪੁੱਛਿਆ ਵੀ ਸਾਡੇ ਵਾਸਤੇ ਕੀ ਲੈ ਕੇ ਆਇਆ, ਵੀ ਸਾਨੂੰ ਕੀ ਸੁਣਾਏਗਾ? ਕਹਿੰਦੇ ਉੱਥੇ ਉਹਨੇ ਆਪਣਾ ਗੀਤ ਸੁਣਾਇਆ, ਉਹ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਤੇ ਸੰਤਾਂ ਨੇ ਖੁਦ ਕਿਹਾ ਵੀ ਤੂੰ ਇੰਨੀ ਸੋਹਣਾ ਤੇਰਾ ਗਲਾ ਹੈ ਤੇ ਕੁਝ ਜੁਝਾਰੂ ਯੋਧਿਆਂ ਦੀਆਂ ਗੱਲਾਂ ਗਾ। ਬਾਅਦ ਚ ਉਹਨੇ ਗਾਇਆ ਵੀ ਤਲਵਾਰ ਮੈਂ ਕਲਗੀਧਰ ਦੀ ਹਾਂ। ਤੇ ਕੀ ਉਹਦੇ ਜੇ ਆਪਾਂ ਪਿਛਲੇ ਕਿਰਦਾਰ ਨੂੰ ਭੁੱਲ ਵੀ ਜਾਂਦੇ ਤੇ ਜੇ ਉਹਨੇ ਚੰਗਾ ਜਿਹੜਾ ਗਾਇਆ ਸੀ, ਜੇ ਉਹ ਚੰਗੇ ਕਿਰਦਾਰ ਨੂੰ ਲੈ ਕੇ ਉਹਨੂੰ ਬਖਸ਼ਿਆ ਵੀ ਨਹੀਂ ਜਾ ਸਕਦਾ?
ਦੇਖੋ ਜੀ, ਮੈਂ ਵੀ ਕਿਉਂਕਿ ਆਪਾਂ ਹੁਣ ਨਾ ਥੱਲੇ ਕਈ ਵਾਰੀ ਕਮੈਂਟ 'ਚ ਇਹ ਵੀ ਆਉਣਾ ਕਿ ਇਹ ਕੱਲ੍ਹ ਦੇ ਜਵਾਕ ਜਿਹੇ ਉੱਠ ਕੇ ਚਮਕੀਲੇ ਬਾਰੇ ਗੱਲਾਂ ਕਰਨ ਡਏ ਆ ਕਿ ਇਹ ਕਿਹੜਾ ਉਦੋਂ ਹੈਗੇ ਸੀ। ਹੁਣ ਵੇਖੀਏ ਕਿ ਹੈਗੇ ਤੇ ਆਪਾਂ ਮੱਸੇ ਰੰਗੜ ਵੇਲੇ ਵੀ ਨਹੀਂ ਹਨਾ, ਕਿ ਉਹ ਤੇ ਗੱਲਾਂ ਤੇ ਸਾਡੇ ਨਾਨੀਆਂ ਦਾਦੀਆਂ ਤੋਂ ਇਤਿਹਾਸ ਦੇ ਵਿੱਚੋਂ ਜਿਹੜੀਆਂ ਆਉਣੀਆਂ, ਉਹ ਤੇ ਕਰਨੀਆਂ ਹੀ ਪੈਣੀਆਂ, ਨਹੀਂ ਤੇ ਖਤਮ ਹੋ ਜੂ।
ਨਹੀਂ ਹੈਗੇ। ਬਿਲਕੁਲ।
ਜੇ ਮੰਨ ਲਓ ਹੈਗੇ ਨਹੀਂ ਤੇ ਦਿਲਜੀਤ ਦੋਸਾਂਝ ਅੱਜ ਫਿਲਮ ਬਣਾਉਣ ਡਿਆ, ਕਿਹੜਾ ਉਦੋਂ ਹੈਗਾ?
ਨਹੀਂ ਹੈਗਾ।
ਨਹੀਂ ਨਾ ਹੈਗਾ।
ਠੀਕ ਹੈ।
ਕਿ ਇਹ ਗੱਲਾਂ ਸਾਨੂੰ ਕਰਨੀਆਂ ਪੈਣੀਆਂ ਏ।
ਹਾਂ।
ਹੁਣ ਦੂਜੀ ਗੱਲ ਕਿ ਮੈਂ ਵੀ ਇੰਟਰਵਿਊ ਸੁਣੀ ਆ, ਆਪਣਾ ਭਾਈ ਅਵਤਾਰ ਸਿੰਘ ਖੰਡਾ ਜੀ ਹੋਏ ਜਿਹੜੇ ਪਿਛਲੇ ਸਮੇਂ ਉਹਨਾਂ ਦੀ ਵੀ ਆ ਨਾ ਕਿ ਸਟੇਟ ਨੇ ਹੀ ਕਤਲ ਕੀਤਾ ਇੱਕ।
ਜੀ।
ਤੇ ਉਹਨਾਂ ਨੇ ਇੰਟਰਵਿਊ ਕੀਤੀ ਸੀ ਡੱਲੇਵਾਲ ਸਾਹਿਬ ਦੇ ਨਾਲ, ਜਿਹੜੇ ਉਦੋਂ ਦੇ ਸਮੇਂ ਦੇ ਸਾਥੀ ਸੀ ਭਾਈ ਗੁਰਦੀਪ ਸਿੰਘ ਦੀਪਾ, ਜਿਨ੍ਹਾਂ ਦਾ ਨਾਂ ਆਉਂਦਾ ਇਸ ਸੋਧੇ ਦੇ ਵਿੱਚ। ਹੁਣ ਕਹਿੰਦੇ ਆ ਕਿ ਉਸ ਵੇਲੇ ਚਮਕੀਲਾ ਪਹਿਲੋਂ ਇਹ ਗਿਆ ਏ, ਬਾਬਾ ਮਾਣੋ ਚਾਹਲ ਜੀ ਕੋਲ ਵੀ ਗਿਆ ਇੱਕ ਵਾਰ ਦਰਬਾਰ ਸਾਹਿਬ, ਉੱਥੇ ਇਹਨੇ ਜਾ ਕੇ ਮਾਫੀ ਮੰਗੀ ਹੈ ਕਿ ਮੈਂ, ਚਲੋ ਮਾਫੀ ਹੁਣ ਬੰਦਾ ਕਦੋਂ ਮੰਗਦਾ? ਜਦੋਂ ਬੰਦਾ ਗਲਤ ਹੈ।
ਗਲਤ ਹੋਏ।
ਹਨਾ? ਹੁਣ ਇਹਨੇ ਮਾਫੀ ਮੰਗੀ ਤੇ ਬਾਅਦ ਦੇ ਵਿੱਚ ਕਹਿੰਦੇ ਕਿ ਕੈਨੇਡਾ ਟੂਰ ਤੇ ਗਿਆ ਤੇ ਉੱਥੇ ਜਿਵੇਂ ਉਹ ਆਪਾਂ ਇੰਟਰਵਿਊ ਦੇ ਵਿੱਚ ਸੁਣਿਆ, ਕਿਉਂਕਿ ਜੋ ਆਉਂਦਾ ਉਹ ਆਪਾਂ ਨੂੰ ਅੱਜ ਗੱਲ ਕਰਨੀ ਪੈਣੀ ਹੈ ਕਿ ਇਹਦਾ ਮਤਲਬ ਇਹ ਨਹੀਂ ਕਿ ਉਸ ਵੇਲੇ ਮੈਂ ਨਹੀਂ ਹੈਗਾ ਤੇ ਮੈਂ ਅੱਜ ਉਹ ਗੱਲ ਨਾ ਕਰਾਂ। ਇਸ ਵੇਲੇ ਤੇ ਫਿਰ ਸਾਡਾ ਇਤਿਹਾਸ ਹੀ ਸਾਰਾ ਖਤਮ ਹੋ ਜੂਗਾ, ਅਸੀਂ ਇਤਿਹਾਸ ਦੀ ਗੱਲ ਹੀ ਨਹੀਂ ਕਰ ਸਕਦੇ।
ਬਿਲਕੁਲ।
ਕਿਉਂਕਿ ਇਤਿਹਾਸ ਦੇ ਵਿੱਚ ਤੇ ਆਪਾਂ ਹੈਗੇ ਨਹੀਂ।
ਹਨਾ। ਤੇ ਉਹ ਉਹਦੇ ਜ਼ਿਕਰ ਅਨੁਸਾਰ, ਉਹ ਇੰਟਰਵਿਊ ਦੇ ਮੁਤਾਬਕ ਕੈਨੇਡਾ ਮੁੜ ਕੇ ਟੂਰ ਤੇ ਗਿਆ, ਉੱਥੇ ਇਹਦੀ ਇੱਕ ਇੰਟਰਵਿਊ ਹੋਈ ਆ ਜਿੱਥੇ ਇਹਨੇ ਇਹ ਗੱਲ ਕਹੀ ਆ ਕਿ ਉਹਨਾਂ ਪੁੱਛਿਆ ਕਿ ਖਾੜਕੂਵਾਦ ਸਿਖਰ ਤੇ ਆ ਪੰਜਾਬ ਦੇ ਵਿੱਚ, ਤੇ ਤੈਨੂੰ ਕੋਈ ਗੰਦੇ ਗੀਤ ਤੂੰ ਕਿਉਂਕਿ ਗਾਉਂਦਾ ਸੀ, ਵੇਖ ਲਓ ਥਾਂ ਥਾਂ ਤੇ। ਹੁਣ ਉੱਥੇ ਵੀ ਇਹਨੂੰ ਸਵਾਲ ਹੋ ਰਿਹਾ ਕਿ ਤੂੰ ਗੰਦੇ ਗੀਤ ਗਾਉਂਦਾ, ਤੈਨੂੰ ਕੋਈ ਡੱਕਦਾ ਨਹੀਂ?
ਡੱਕਦਾ ਨਹੀਂ।
ਕਿ ਇੱਕ ਸਿੱਖਾਂ ਦੀ ਅਣਖ ਦੀ ਗੱਲ ਸੀ ਉਦੋਂ ਵੀ। ਹੁਣ ਉਸ ਵੇਲੇ ਵੀ ਇਹ ਜਿਹੜਾ ਜਵਾਬ ਉੱਥੇ ਇਹਨੇ ਦਿੱਤਾ ਕਿ ਮੈਂ ਜਿਹੜਾ ਹੈਗਾ ਵਾ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਗੁਰਜੀਤ ਸਿੰਘ ਨੂੰ ਮੈਂ ਪੈਸੇ ਦਿੱਤੇ ਆ।
ਅੱਛਾ।
ਵੇਖੋ, ਇਹ ਉਹ ਇੰਟਰਵਿਊ ਦੇ ਵਿੱਚ ਔਨ ਰਿਕਾਰਡ ਗੱਲ ਪਈ ਆ, YouTube ਤੇ ਕੱਢ ਕੇ ਸੁਣ ਲਓ ਜਿਹਨੂੰ ਕੋਈ ਹਨਾ ਕਿ ਇਸ ਗੱਲ ਤੋਂ ਹੈਗੀ ਆ ਕੋਈ ਸ਼ੱਕ ਆ। ਉਹਦੇ ਵਿੱਚ ਇਹਨੇ ਉੱਥੇ ਕਿਹਾ ਕਿ ਮੈਂ ਦਿੱਤੇ ਆ ਪੈਸੇ, ਤੇ ਤਾਂ ਕਰਕੇ ਹੁਣ ਉਹਨਾਂ ਨੂੰ ਬੜਾ ਗੁੱਸਾ ਆਇਆ ਵੀ ਇਹ ਬੰਦਾ ਮਾਫੀ ਮੰਗ ਕੇ ਗਿਆ ਸੀ ਤੇ ਇੱਥੇ ਸਾਨੂੰ ਬਦਨਾਮ ਕਰਨ ਡਿਆ ਮੁੜ ਕੇ ਉੱਥੇ ਜਾ ਕੇ। ਉਦੋਂ ਬਾਅਦ ਦੇ ਵਿੱਚ ਕਹਿੰਦੇ ਕਿ ਫਿਰ ਇਹਨੇ ਗੀਤ ਗਾਏ ਆ। ਉਹ ਪਤਾ ਨਹੀਂ ਕਈ ਕਹਿ ਦਿੰਦੇ ਆ ਜੀ ਉਹਦੀ ਕੰਪਨੀ ਨਾਲ ਕੋਈ ਸਾਈਨ ਨਹੀਂ, ਪਤਾ ਨਹੀਂ ਕੀ ਕੁਝ ਨਹੀਂ, ਪਰ ਜਦੋਂ ਉੱਥੇ ਜੇ ਬਚਨ ਇਹਨੇ ਕੀਤੇ, ਜਿਵੇਂ ਤੁਸੀਂ ਗੱਲ ਕੀਤੀ ਕਿ ਮੈਂ ਅੱਗੇ ਤੋਂ ਗੀਤ ਨਹੀਂ ਗਾਊਂਗਾ, ਉਦੋਂ ਕਹਿੰਦੇ ਬਾਅਦ ਦੇ ਵਿੱਚ ਵੀ ਇਹਨੇ ਗਾਏ ਆ ਤੇ ਉੱਪਰੋਂ ਇਹਨੇ ਬਦਨਾਮ ਕੀਤਾ ਉਹ ਖਾੜਕੂਵਾਦ ਨੂੰ। ਹੁਣ ਬਦਨਾਮੀ ਦਾ ਤੇ ਸਾਰਾ ਪੰਗਾ ਕਿ ਵੇਖੋ ਅੱਜ ਜੇ ਦਿਲਜੀਤ ਫਿਲਮ ਬਣਾਉਣ ਡਿਆ ਏ ਤੇ ਉਹਦੇ 'ਚ ਫਿਲਮ 'ਚ ਹੀਰੋ ਕੌਣ ਹੋਊਗਾ? ਚਮਕੀਲਾ। ਤੇ ਜਿਹੜੇ ਉਸ ਵੇਲੇ ਸਾਡੇ ਖਾੜਕੂ ਜਿਨ੍ਹਾਂ ਨੇ ਬਚਨ ਪੁਗਾਏ ਗੁਰੂ, ਹਨਾ, ਉਹ ਵਿਲਨ ਹੋ ਗਏ, ਉਹ ਜ਼ੀਰੋ ਹੋ ਗਏ।
ਉਹ ਵਿਲਨ ਹੋ ਗਏ।
ਕਿ ਇਸੇ ਕਰਕੇ ਤੇ ਅੱਜ ਅਸੀਂ ਰੌਲਾ ਪਾ ਰਹੇ ਹਾਂ ਕਿ ਇੱਕ ਸਿੱਖ ਪ੍ਰਚਾਰਕ ਹੋਣ ਦੇ ਤੌਰ ਤੇ ਚਲੋ ਸਾਡਾ ਫਰਜ਼ ਵੀ ਹੈ ਕਿ ਆਪਣੀ ਨੌਜਵਾਨੀ ਨੂੰ ਦੱਸੀਏ ਕਿ ਤੁਹਾਡੇ ਹੀਰੋ ਕੌਣ ਆ। ਹੁਣ ਫਿਲਮ ਵੇਖਣ ਜਾਣਗੇ ਹੀਰੋ ਜਿਹੜੇ ਜ਼ੀਰੋ ਜਿਨ੍ਹਾਂ ਨੂੰ ਇਹ ਬਣਾ ਕੇ ਸਟੇਟ ਵਿਖਾਉਣ ਦੀ, ਉਹ ਤੇ ਸਾਡੇ ਹੀਰੋ ਸੀ। ਉਹਨਾਂ ਨੇ ਤੇ ਬਚਨ ਪੁਗਾਏ, ਉਹਨਾਂ ਨੇ ਘਰ ਬਾਰ ਛੱਡਿਆ, ਕਿਹਦੇ ਕਰਕੇ ਛੱਡਿਆ?
ਕੁਝ ਲੋਕ ਤਾਂ ਇਹ ਵੀ ਵਿਚਾਰ ਕਰ ਰਹੇ ਸੀ ਵੀ ਥੱਲੇ ਕਮੈਂਟਾਂ ਦੇ ਵਿੱਚ ਗੱਲਾਂ ਕਰਦੇ ਵੀ ਚਮਕੀਲੇ ਨੂੰ ਕਿਸੇ ਖਾੜਕੂ ਸਿੰਘ ਨੇ ਨਹੀਂ ਮਾਰਿਆ, ਉਹ ਤਾਂ ਕਲਾਕਾਰਾਂ ਨੇ ਮਰਵਾ ਤਾ ਕਿ ਉਹਦੀ ਚੜ੍ਹਾਈ ਹੈਗੀ ਸੀ ਤੇ ਕਲਾਕਾਰ ਲੱਗਦੇ ਸੀ ਉੱਤੋਂ, ਤੇ ਤਾਂ ਕਰਕੇ ਉਹਨੂੰ ਮਰਵਾ, ਸਿੰਘਾਂ ਦਾ ਤੇ ਨਾਂ ਹੀ ਲੱਗ ਗਿਆ।
ਇਹ ਜੀ ਇੰਟਰਵਿਊ ਦੇ ਵਿੱਚ ਮੈਂ ਵੀ ਸੁਣੀ ਆ, ਕਿਉਂਕਿ ਆਪਾਂ ਪ੍ਰਚਾਰਕ ਹੋਣ ਦੇ ਤੌਰ ਤੇ ਸਰਚ ਕਰਦੇ ਰਹਿੰਦੇ, ਖੋਜਦੇ ਰਹਿੰਦੇ। ਉਹਨਾਂ ਨੇ ਔਨ ਰਿਕਾਰਡ ਕਿਹਾ ਕਿ ਇਹ ਸਿੰਘਾਂ ਨੇ, ਇਹ ਜਿਹੜੇ ਉਹ ਸਾਥੀ ਸੀ ਉਸ ਵੇਲੇ ਜਿਨ੍ਹਾਂ ਸਿੰਘਾਂ ਨੇ ਸੋਧਿਆ, ਉਹ ਕਹਿੰਦੇ ਕਿ ਅਸੀਂ ਮਾਰਿਆ। ਉਹ ਠੀਕ ਆ, ਬਾਅਦ ਦੇ ਵਿੱਚ ਮਤਲਬ ਕਿ ਇਹਨਾਂ ਨੇ ਸੋਚਿਆ ਕਿ ਅਕਸ ਵਿਗੜ ਜਾਣਾ ਚਮਕੀਲੇ ਦਾ, ਕਿ ਇੱਕ ਮੰਨ ਲਓ ਕਿ ਜੇ ਖਾੜਕੂ ਸਿੰਘਾਂ ਨੇ ਤਾਂ ਮਾਰਿਆ ਕਿ ਗੰਦੇ ਗੀਤ ਗਾਉਂਦਾ ਸੀ, ਇਹ ਜਿਹੜੇ ਭਾਈ ਆਪਣੇ ਜਿਹੜਾ ਸਾਡਾ ਪਰਿਵਾਰਕ ਮਾਹੌਲ ਆ ਉਹਨੂੰ ਖਰਾਬ ਕਰਦਾ ਸੀ। ਅੱਜ ਮੈਂ ਕਹਿੰਦਾ ਵਾਂ ਕਿ ਜਿਹੜੇ ਚਮਕੀਲੇ ਦੇ ਭਗਤ ਬਣੇ ਫਿਰਦੇ ਆ, ਜਿਹੜੇ ਕਹਿੰਦੇ ਆ ਕਿ ਚਮਕੀਲਾ ਬੜਾ ਹੀਰੋ ਆ ਜੀ, ਚਮਕੀਲਾ ਸਾਡਾ ਉਹ ਆ ਜੇ ਆ, ਉਹ ਆਪਣੀਆਂ ਭੈਣਾਂ ਨੂੰ ਸੁਣਾਉਣ ਫਿਰ ਗੀਤ। ਬਿਲਕੁਲ। ਹਨਾ ਕਿ ਚਲੋ ਗੱਲ ਕੌੜੀ ਆ ਇਹ, ਪਰ ਉਦਾਂ ਇਹ ਰੁਕ ਨਹੀਂ ਆਉਂਦੇ ਕਮੈਂਟਾਂ ਵਾਲੇ, ਉਦਾਂ ਇਹ ਜਿਹੜੇ ਭਗਤ ਬਣੇ ਆ ਕਿ ਯਾਰ ਕਿਸੇ ਲੌਜਿਕ ਤੇ ਗੱਲ ਕਰੋ ਕਿ ਤੁਸੀਂ ਕਿਹੜੇ ਬੰਦੇ ਨੂੰ ਹੀਰੋ ਕਹਿੰਦੇ ਜੇ। ਹਨਾ ਕਿ ਉਹਨੇ ਵੇਖੋ ਕੋਈ ਬੰਦਿਆਂ ਵਾਲੀ ਗੱਲ ਕੀਤੀ ਆ ਕੋਈ ਉਹਦੀ, ਪੰਜਾਬ ਨੂੰ ਕੀ ਦੇਣ ਆ, ਪੰਜਾਬ ਦੇ ਹੱਕਾਂ ਦੀ ਕਿਤੇ ਵੀ ਇੱਕ ਗੱਲ ਕੀਤੀ ਉਹਨੇ? ਜਿਨ੍ਹਾਂ ਨੇ ਪੰਜਾਬ ਦੀ ਹੱਕਾਂ ਖਾਤਰ ਆਪਣੀਆਂ ਜਾਨਾਂ ਗਵਾਈਆਂ, ਉਹਨਾਂ ਦੇ ਘਰ ਬਾਰ ਨਹੀਂ ਬਣੇ, ਅੱਜ ਤੱਕ ਪਰਿਵਾਰ ਰੁਲਦੇ ਫਿਰਦੇ ਆ। ਉਦੋਂ ਉਹਨਾਂ ਦੀਆਂ ਭੈਣਾਂ ਨੂੰ ਚੁੱਕ ਕੇ ਥਾਣਿਆਂ 'ਚ ਨਗਨ ਕੀਤਾ ਗਿਆ। ਜਿਹੜੇ ਯੋਧਿਆਂ ਨੂੰ ਫਿਲਮ 'ਚ ਇਹਨਾਂ ਵਿਲਨ ਵਿਖਾਉਣਾ ਵਾ, ਹਨਾ ਕਿ ਉਹ ਜਿਹੜੇ ਯੋਧੇ ਪੰਜਾਬ ਦੀ ਖਾਤਰ ਲੜੇ ਜੂਝੇ, ਉਹਨਾਂ ਨੇ ਕਮਾਦਾਂ ਦੇ ਵਿੱਚ ਰਾਤਾਂ ਕੱਟੀਆਂ, ਉਹਨਾਂ ਨੂੰ ਤੁਸੀਂ ਆਪਣਾ ਜ਼ੀਰੋ ਕਹਿੰਦੇ ਜੇ, ਉਹਨਾਂ ਨੂੰ ਵਿਲਨ ਕਹਿ ਰਹੇ ਜੇ। ਤੇ ਇੱਕ ਚਮਕੀਲਾ, ਚਮਕੀਲੇ ਨੇ ਇੱਕ ਵੇਖੋ ਪਾਣੀ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਹੋਵੇ, ਪੰਜਾਬ ਦੇ ਹੱਕਾਂ ਦੀ ਕਿਤੇ ਗੱਲ ਕੀਤੀ ਹੋਵੇ? ਅਨੰਦਪੁਰ ਦਾ ਮਤਾ ਸੀ ਨਾ, ਸਾਂਝਾ ਪੰਜਾਬ ਦਾ ਮਤਾ ਸੀ। ਬਿਲਕੁਲ। ਉਹਦੇ 'ਚ ਕੋਈ ਸਿੱਖ ਨਹੀਂ, ਜਿੰਨੇ ਵੀ ਪੰਜਾਬ ਦੇ ਵਾਸੀ, ਭਾਵੇਂ ਹਿੰਦੂ ਆ ਭਾਵੇਂ ਮੁਸਲਮਾਨ, ਸਾਰਿਆਂ ਦਾ ਸਾਂਝਾ ਉਹ ਮਤਾ ਸੀ। ਉਹਦੇ ਕਰਕੇ ਐਡਾ ਖਾੜਕੂਵਾਦ ਸੰਘਰਸ਼ ਹੋਇਆ।
ਹੁਣ ਵੇਖੋ ਵੀ ਉਹ ਪੰਜਾਬ ਦੀ ਕਿਤੇ ਵੀ ਜੇ ਚਮਕੀਲੇ ਨੇ ਗੱਲ ਕੀਤੀ ਆ ਤੇ ਅਸੀਂ ਅੱਜ ਮੰਨਦੇ ਹਾਂ ਕਿ ਪੰਜਾਬ ਨੂੰ ਤੁਸੀਂ ਚਮਕੀਲਾ ਤੁਹਾਡਾ ਹੀਰੋ ਹੋਊਗਾ, ਕਿਉਂਕਿ ਸਾਡੇ ਹੀਰੋ ਹੈਗੇ ਹੀ ਉਹ ਜਿਹੜਾ ਪੰਜਾਬ ਦੀ ਗੱਲ ਕੀਤੀ ਹੈ।
ਬਿਲਕੁਲ।
ਜੇ ਤੇ ਕਿਤੇ ਕੀਤੀ ਹੈ ਤੇ ਦਿਖਾ ਦਿਓ, ਤੇ ਜੇ ਉਹਨੇ ਪਰਿਵਾਰਕ ਜਿਹੜਾ ਮਾਹੌਲ ਆ ਉਹਨੂੰ ਰੋਲ ਕੇ ਤਾਰ-ਤਾਰ ਕਰਕੇ ਰੱਖਿਆ ਹੈ ਤੇ ਫਿਰ ਲਾਹਨਤ ਆ ਯਾਰ। ਮੈਂ ਤਾਂ ਕਹਿੰਦਾ ਉਹ ਬੰਦਾ ਪੰਜਾਬ ਦਾ ਜੰਮਿਆ, ਪੰਜਾਬ ਦਾ ਵੀ ਨਹੀਂ ਆਪਾਂ ਉਹਨੂੰ ਕਹਿ ਸਕਦੇ ਕਿ ਜਿਹੜਾ ਚਮਕੀਲੇ ਨੂੰ ਆਪਣਾ ਹੀਰੋ ਮੰਨਦਾ।
ਜੀ, ਹੁਣ ਥੋੜ੍ਹਾ ਜਿਹਾ ਆਪਾਂ ਦਿਲਜੀਤ ਦੋਸਾਂਝ ਦੀ ਵੀ ਗੱਲ ਕਰੀਏ। ਪਿੱਛੇ ਜਿਹੇ ਇਹਦਾ ਇੱਕ ਗੀਤ ਆਇਆ ਸੀਗਾ, ਮੂਹਰੇ ਜੱਟ ਖਾੜਕੂ ਖੜਾ, ਉਦੋਂ ਵੀ ਸਿੰਘਾਂ ਨੇ ਇਹਨੂੰ ਬੁਲਾ ਕੇ ਤੇ ਸਿੰਘਾਂ ਕੋਲ ਮਾਫੀ ਵੀ ਮੰਗ ਕੇ ਗਿਆ ਸੀ, ਤੇ ਅੱਜ ਫੇਰ ਉਸੇ ਰਾਹ ਤੇ ਚੱਲ ਪਿਆ। ਜੇ ਚਮਕੀਲੇ ਨੂੰ ਹੀਰੋ ਬਣਾ ਰਿਹਾ, ਮਤਲਬ ਖਾੜਕੂ ਸਿੰਘਾਂ ਨੂੰ ਤੇ ਫਿਰ ਵਿਲਨ ਦਿਖਾ ਰਿਹਾ ਨਾ, ਜਿਹੜੇ ਸਾਡੇ ਹੀਰੋ ਉਹਨਾਂ ਨੂੰ ਇਹ ਡਾਕੂ ਦਿਖਾਣਗੇ, ਤੇ ਜਿਹੜਾ ਸਾਡਾ ਜਿਹਨੇ ਸਾਡੀ ਸੱਭਿਆਚਾਰ ਨੂੰ ਗੰਦਾ ਕੀਤਾ ਉਹਨੂੰ ਇਹ ਹੀਰੋ ਦਿਖਾ ਰਿਹਾ। ਫਿਰ ਦਿਲਜੀਤ ਦੋਸਾਂਝ ਦੇ ਕਿਰਦਾਰ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੇ ਇਹ ਬੰਦੇ ਆ ਇਹ ਤੇ ਚਲਾ ਰਹੇ ਆਪਣੀਆਂ ਦੁਕਾਨਾਂ, ਇਹਨਾਂ ਦਾ ਕਾਰੋਬਾਰ ਆ। ਹੁਣ ਦਿਲਜੀਤ ਪਹਿਲਾਂ ਇਹਦੀ ਇੱਕ ਫਿਲਮ ਆਉਂਦੀ ਭਾਈ ਜਸਵੰਤ ਸਿੰਘ ਖਾਲੜਾ ਤੇ, ਹਨਾ, ਕਾਰੋਬਾਰ ਆ। ਹੁਣ ਖਾਲੜਾ ਸਾਹਿਬ ਵਾਲਾ ਇਹਦੇ ਕੋਲ ਕੋਈ ਉਹ ਕਿਰਦਾਰ ਨਹੀਂ, ਕਰੈਕਟਰ ਨਹੀਂ ਹੈ। ਚੱਲ ਇੱਕ ਉਹਦੇ 'ਚ ਇਹ ਹੀਰੋ ਦੇ ਤੌਰ ਤੇ ਇੱਕ ਝੂਠਾ ਰੋਲ ਨਿਭਾ ਰਿਹਾ ਹੈ। ਦੂਜੀ ਆ ਰਹੀ ਹੈ ਕਿ ਇਹਦੀ ਚਮਕੀਲੇ ਤੇ। ਵੇਖੋ ਜ਼ਮੀਨ ਅਸਮਾਨ ਦਾ ਫਰਕ ਹੈ ਹੁਣ ਭਾਈ ਜਸਵੰਤ ਸਿੰਘ ਖਾਲੜਾ ਤੇ ਜਿਹੜਾ ਚਮਕੀਲੇ ਦੇ ਵਿੱਚ।
ਸਾਡੇ ਹੀਰੋ ਸੀ ਉਹ ਜੀ, ਬਿਲਕੁਲ
ਹਨਾ, ਉਹ ਸਾਡੇ ਹੀਰੋ ਸੀ ਤੇ ਇਹ ਸਾਡੇ ਇਹ ਜ਼ੀਰੋ ਇਹਨਾਂ ਨੇ ਤੇ ਇਹਨੂੰ ਹੀਰੋ ਵਿਖਾ ਰਿਹਾ, ਤੇ ਉਧਰ ਜਸਵੰਤ ਸਿੰਘ ਖਾਲੜੇ ਦੀ ਜਗ੍ਹਾ ਵੀ ਚਲੋ ਉਹ ਹੀਰੋ ਹੀ ਵਿਖਾ ਰਿਹਾ ਹੋਊਗਾ, ਪਰ ਕੀ ਹੋ ਨਹੀਂ ਸਕਦਾ ਕਿ ਸਟੇਟ ਦੇ ਜਿਹੜੀ ਫਿਲਮ ਨੂੰ ਇੱਕ ਸਪਾਂਸਰ ਕਰਨਾ ਵਾ, ਉਹ ਜਸਵੰਤ ਸਿੰਘ ਖਾਲੜੇ ਵਾਲੀ ਵੀ ਉਹਨਾਂ ਨੇ ਆਪਣੀ ਪ੍ਰਮਾਣਿਤ ਕਰਨਾ ਵਾ, ਉਹ ਇਤਿਹਾਸ ਦੇ ਵਿੱਚ ਕੋਈ ਨਾ ਕੋਈ ਤਰੋੜ ਮਰੋੜ ਤੇ ਕਰਨਗੇ ਜ਼ਰੂਰ, ਕਿਉਂਕਿ ਅੱਜ ਤੱਕ ਜਿੰਨੀਆਂ ਵੀ ਫਿਲਮਾਂ ਆਈਆਂ ਇਤਿਹਾਸ ਪੂਰਾ ਉੱਦਾਂ ਨਹੀਂ ਵਿਖਾਇਆ ਗਿਆ।
ਬਿਲਕੁਲ।
ਚਲੋ ਇਹ ਵਿਖਾਉਂਦੇ ਆ, ਪਰ ਇਹ ਆ ਇੱਕ ਦੁਕਾਨਦਾਰ। ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਇਹੋ ਜਿਹਿਆਂ ਬੰਦਿਆਂ ਨੂੰ ਆਪਣਾ ਰੋਲ ਮਾਡਲ ਨਾ ਮੰਨੋ। ਰੋਲ ਮਾਡਲ ਮੰਨਣਾ ਤੇ ਹਰੀ ਸਿੰਘ ਨਲੂਏ ਨੂੰ ਮੰਨੋ, ਰੋਲ ਮਾਡਲ ਮੰਨਣਾ ਹੈ ਬਾਬਾ ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ ਬੈਠਾ ਜਿਨ੍ਹਾਂ ਨੇ ਰਾਜ ਕਰਕੇ ਵਿਖਾਇਆ। ਵੇਖੋ ਜੀ, ਉਦੋਂ ਜਦੋਂ ਵੱਡਾ ਘੱਲੂਘਾਰਾ ਹੋਇਆ ਨਾ, ਤੇ ਉਦੋਂ ਕਹਿੰਦੇ ਕਿ 50,000 ਸਿੱਖ ਇੱਕੇ ਦਿਨ ਦੇ ਵਿੱਚ ਖਤਮ ਹੋ ਗਿਆ।
ਬਿਲਕੁਲ।
ਉਹਨਾਂ ਨੇ 2.5-3 ਮਹੀਨਿਆਂ ਬਾਅਦ ਸਰਹੰਦ ਫੇਰ ਫਤਿਹ ਕਰ ਲਈ ਸੀ। ਕਿ ਇਵੇਂ ਦੇ ਸਾਡੇ ਨਾਲ ਵਹੀਰ ਸੀ ਉਦੋਂ, ਇਦਾਂ ਸਾਡੇ ਘਰ ਬਾਹਰ ਨਹੀਂ, ਬੱਚੇ ਨਾਲ, ਬੀਬੀਆਂ ਬਜ਼ੁਰਗ ਨਾਲ ਸੀ ਸਾਰੇ ਜਦੋਂ ਵਹੀਰ ਤੇ ਹਮਲਾ ਹੋਇਆ।
ਬਿਲਕੁਲ।
ਹੁਣ ਉਹ ਸਿੱਖ ਕਿੱਦਾਂ ਗੁਰੂ ਦੇ ਬਚਨਾਂ ਤੇ ਪਹਿਰਾ ਦਿੰਦੇ ਆ, ਉਹਨਾਂ ਨੂੰ ਆਪਾਂ ਸਾਡੀ ਪਹਿਲਾਂ ਅੱਜ ਤੋਂ ਨਾ ਪਹਿਲਾਂ ਜਿਹੜੇ ਆ ਪਹਿਚਾਣ ਹੁੰਦੀ ਸੀ ਕਿ ਇਹ ਜਦੋਂ ਕੋਈ ਸਿੱਖ ਨੂੰ ਦੁਨੀਆ ਦੇ ਵਿੱਚ ਵੇਂਹਦਾ ਹੈ ਨਾ, ਉਦੋਂ ਇੱਕ ਪਹਿਚਾਣ ਹੁੰਦੀ ਸੀ ਵੀ ਲੋਕੀ ਸਰਚ ਮਾਰਦੇ ਕਿ ਹਾਂ ਵੀ ਇਹ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਆ, ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਆ, ਹਰੀ ਸਿੰਘ ਨਲੂਏ ਦੇ ਵਾਰਸ ਆ ਨਾ, ਅਕਾਲੀ ਫੂਲਾ ਸਿੰਘ ਇਹਨਾਂ ਦਾ ਜਥੇਦਾਰ ਹੁੰਦਾ ਸੀ। ਅੱਜ ਜਦੋਂ ਵੀ ਕੋਈ ਸਿੱਖ ਨੂੰ ਵੇਖੂਗਾ ਨਾ ਦੁਨੀਆ 'ਚ, ਉਹ ਕਿਸੇ ਸਿੰਗਰ ਦਾ ਨਾਂ ਲਊ ਘਟੀਆ ਜਿਹੇ ਦਾ, ਕਿਸੇ ਕਲਾਕਾਰ ਦਾ ਨਾਂ ਲਊਗਾ, ਜਿਹਨੂੰ ਇਹ ਕਹਿੰਦੇ ਕਿ ਇਹਨਾਂ ਜੀ ਪੱਗਾਂ ਪ੍ਰਮੋਟ ਕੀਤੀਆਂ। ਪਹਿਲੀ ਗੱਲ ਆਹ ਬੜੀ ਗਲਤ ਟਿੱਪਣੀ ਕਰਦੇ ਕਿ ਕਿਸੇ ਕਲਾਕਾਰ ਨੇ ਪੱਗ ਕਿੱਦਾਂ ਪ੍ਰਮੋਟ ਕਰ ਸਕਦਾ ਵੀ ਪੱਗ ਦੀ ਏਡੀ ਸ਼ਾਨ ਤੁਸੀਂ ਨੀਵੀਂ ਕਰਤੀ ਕਿ ਪੱਗ ਨੂੰ ਕੋਈ ਕਲਾਕਾਰ ਪ੍ਰਮੋਟ ਕਰੂਗਾ।
ਬਿਲਕੁਲ।
ਪੱਗ ਤੇ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਉੱਚੀ।
ਮੇਰਾ ਅਗਲਾ ਸਵਾਲ ਵੀ ਇਹੋ ਵੀ ਸਾਡੇ ਨੌਜਵਾਨ ਜਿਹੜੇ ਕਲਾਕਾਰ ਨੂੰ ਵੇਖ ਕੇ ਤੇ ਪੱਗ ਬੰਨ੍ਹਣੀ ਸਿੱਖ ਲੈਂਦੇ, ਪਰ ਸਾਹਿਬਜ਼ਾਦਿਆਂ ਦੇ ਜਿਹੜੇ ਦਮਾਲੇ ਸਜਾਏ ਸੀ ਜਾਂ ਸਾਹਿਬਜ਼ਾਦਾ ਅਜੀਤ ਸਿੰਘ ਨੇ ਜਿਹੜੀ ਦਸਤਾਰ ਸਜਾਈ ਸੀ, ਉਹ ਸਾਡੇ ਮਨਾਂ 'ਚ ਕਿਤੇ ਵੀ ਨਹੀਂ ਰਹਿ ਗਈ। ਇਹ ਅਸੀਂ ਇਹਨਾਂ ਨੂੰ ਦੇਖ ਕੇ ਆਪਣਾ ਦਸਤਾਰ ਸਜਾਉਣੀ ਸੀ।
ਉਹੀ ਨਾ, ਸਟੇਟ ਵੇਖੋ ਜੇ ਅੱਜ ਦੇ ਤੌਰ 'ਚ ਇੱਕ ਆਪਣੇ ਸਿੰਗਰਾਂ ਨੂੰ ਭਾਵੇਂ ਉਹ ਪੱਗ ਦੇ ਤੌਰ ਤੇ ਪ੍ਰਮੋਟ ਸਟੇਟ ਇੱਕ ਬੜਾ ਐਂ ਤਾਮ ਝਾਮ ਕਰਕੇ ਵਿਖਾਉਂਦੀ ਆ, ਉਹ ਵਿਖਾ ਕਿਉਂ ਰਹੀ ਆ?
ਅੱਜ ਸਾਨੂੰ ਇਹ ਤਾਂ ਪਤਾ ਵਾ ਕਿ ਫਲਾਨੇ ਨੇ ਪੱਗ ਬੰਨ੍ਹੀ ਤੇ ਅਸੀਂ ਪੱਗ ਬੰਨ੍ਹਣੀ ਆ। ਉਹ ਪਹਿਲਾਂ ਪਿਛਲਾ ਇਤਿਹਾਸ ਭੁੱਲ ਗਏ ਨਾ। ਇੱਕ ਆਹ ਟੈਟੂ ਜੇ ਬਣਾ ਲੈਂਦੇ ਅੱਜ ਕੱਲ੍ਹ ਸਿੰਗਰਾਂ ਦੇ।
ਬਿਲਕੁਲ।
ਹੁਣ ਟੈਟੂ ਬਣਾਉਂਦੇ, ਮੰਨ ਲਓ ਕੱਲ੍ਹ ਨੂੰ ਸਾਡਾ ਜਵਾਕ ਜੰਮਣਾ, ਉਹਨੂੰ ਕੋਈ ਇਤਿਹਾਸ ਨਹੀਂ ਪਤਾ ਆਣਾ ਕਿ ਉਹ ਇੱਕ ਕੋਰਾ ਕਾਗਜ਼ ਆ।
ਬਿਲਕੁਲ।
ਹੁਣ ਉਹਨੇ ਪਿਓ ਨੂੰ ਪੁੱਛਣਾ ਕਿ ਆਹ ਤੂੰ ਟੈਟੂ ਕਿਹਦਾ ਬਣਾਇਆ, ਤੇ ਜਦੋਂ ਕਿਸੇ ਸਿੰਗਰ ਦਾ ਬਣਾਇਆ ਹੋਊਗਾ ਕੀ, ਤੇ ਫਿਰ ਉਹ ਰੋਲ ਮਾਡਲ ਨਾਲ ਕੀ ਦੱਸੂਗਾ ਕਿ ਉਹਦੀ ਪੰਜਾਬ ਨੂੰ ਕੀ ਦੇਣ ਆ।
ਕੀ ਦੇਣ ਆ,
ਤੇ ਉਹ ਜਿਹੜਾ ਜਵਾਕ ਆਉਣ ਵਾਲੇ ਸਮੇਂ 'ਚ ਜੰਮਣਾ ਹੈ, ਉਹਦੇ ਰੋਲ ਮਾਡਲ ਤੇ ਫਿਰ ਸਿੰਗਰ ਬਣ ਗਏ ਉਹ ਹਰੀ ਸਿੰਘ ਨਲੂਏ ਹੋਣੀ ਤੇ ਮਹਾਰਾਜਾ ਰਣਜੀਤ ਸਿੰਘ ਹੋਣੀ, ਬਾਬਾ ਬੰਦਾ ਸਿੰਘ ਬਹਾਦਰ। ਵੇਖੋ ਕਿ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਤੋਂ ਬਾਅਦ ਉਹਨਾਂ ਨੇ ਕਹਿੰਦੇ ਕਿ ਗੁਰੂ ਦੇ ਰਾਹ ਤੇ ਚੱਲ ਕੇ ਵਿਖਾਇਆ ਉਹਨਾਂ ਨੇ। ਇੱਕ ਬੱਚੇ ਨੂੰ, ਬੱਚੇ ਦੇ ਹਨਾ ਦਿਲ ਦਾ ਟੁਕੜਾ ਜਿਹੜਾ ਦਿਲ ਕੱਢ ਕੇ ਤੇ ਮੂੰਹ 'ਚ ਪਾਇਆ, ਕਿੱਡੀ ਵੱਡੀ ਗੱਲ ਹੈ।
ਬਿਲਕੁਲ।
ਕਿ ਜੇ ਸਾਡੇ ਗੁਰੂਆਂ ਨੇ ਕੁਰਬਾਨੀਆਂ ਕਰਕੇ, ਗੁਰੂਆਂ ਨੇ ਆਹ ਕੁਝ ਕਰਕੇ ਵਿਖਾਇਆ, ਤੇ ਸਿੱਖਾਂ ਨੇ ਘੱਟ ਨਹੀਂ ਕੀਤੀ। ਸਿੱਖ ਗੁਰੂ ਦੇ ਰਾਹ ਤੇ ਚੱਲੇ ਆ, ਸਿੱਖਾਂ ਨੇ ਗੁਰੂ ਦੀ ਰੀਸ ਕੀਤੀ ਆ। ਰੀਸ ਮਤਲਬ ਕਿ ਉਹਨਾਂ ਨੇ ਉਹ ਕੰਮ ਕਰਕੇ ਵਿਖਾਏ ਆ।
ਬਿਲਕੁਲ।
ਹਨਾ, ਤੇ ਅੱਜ ਦੇ ਸਾਡੇ ਪ੍ਰਚਾਰਕਾਂ ਨੂੰ ਵੀ ਬੋਲਣਾ ਚਾਹੀਦਾ ਏ, ਉਹ ਭੇਟਾ ਦੇ ਕਲ ਤੱਕ ਸੀਮਿਤ ਨਾ ਰਹੀਏ ਆਪਾਂ, ਕਿ ਆਪਾਂ ਜਿਹੜੇ ਪੰਜਾਬ ਦੇ ਅਜੋਕੇ ਹਾਲਾਤ ਆ ਉਹਨਾਂ ਤੇ ਬੋਲੀਏ। ਦੇਖੋ ਅੱਜ ਪ੍ਰਚਾਰਕਾਂ ਦਾ ਕੀ ਹਾਲ ਆ ਕਿ ਮੁਗਲ ਹਕੂਮਤ ਸੀ, ਮੁਗਲ ਹਕੂਮਤ ਵੇਲੇ ਇਤਿਹਾਸ ਦੀਆਂ ਗੱਲਾਂ ਕਰ ਲਈਆਂ ਵੀ ਮੁਗਲਾਂ ਨੂੰ, ਔਰੰਗਜ਼ੇਬ ਨੂੰ ਗਾਲਾਂ ਕੱਢ ਲਈਆਂ, ਮੀਰ ਮੰਨੂ ਨੂੰ, ਜ਼ਕਰੀਆ ਖਾਨ ਨੂੰ ਗਾਲਾਂ ਕੱਢ ਲਈਆਂ ਤੇ ਅੰਗਰੇਜ਼ਾਂ ਨੂੰ ਗਾਲਾਂ ਕੱਢ ਲਈਆਂ ਵੀ ਉਹਨਾਂ ਨੇ ਧੱਕਾ ਕੀਤਾ, ਦਲੀਪ ਸਿੰਘ ਨਾਲ ਇਦਾਂ ਕਰਤਾ। ਜਿਹੜੇ ਅੱਜ ਦੀ ਹਕੂਮਤ ਜੋ ਕਰ ਰਹੀ, ਇਹਨਾਂ ਦੇ ਖਿਲਾਫ ਕੌਣ ਬੋਲੂਗਾ?
ਬਿਲਕੁਲ।
ਪਰਚਿਆਂ ਦਾ ਡਰ ਆ ਜਾਂਦਾ ਨਾ ਉਦੋਂ ਕਿ ਸਾਡੇ ਪ੍ਰਚਾਰਕ, ਮੈਂ ਕਹਿੰਦਾ ਕਿ ਉਹ ਕੌਮ ਦਾ ਗੱਦਾਰ ਹੋਊਗਾ ਜਿਹੜਾ ਅੱਜ ਦੀ ਹਕੂਮਤ ਵੇਲੇ ਗੱਲ ਨਹੀਂ ਕਰਦਾ ਕਿ ਜਿਹੜਾ ਅੱਜ ਦੀ ਹਕੂਮਤ ਨੇ ਜੋ ਗੰਦ ਪਾਇਆ ਹੈ, ਜਿਹੜੀ ਨੀਤੀ ਦੇ ਨਾਲ ਇਹ ਸਾਡੇ ਨੌਜਵਾਨਾਂ ਤੇ ਹਮਲਾ ਕਰ ਰਹੀ ਹੈ।
ਬਿਲਕੁਲ।
ਕਿ ਅੱਜ ਦੇ ਪ੍ਰਚਾਰਕ ਜਿਹੜੇ ਆ ਤੇ ਜਿਹੜੇ ਜਥੇਦਾਰ ਆ, ਉਹਨਾਂ ਨੂੰ ਵੀ ਗੱਲ ਕਰਨੀ ਚਾਹੀਦੀ ਆ। ਇਹਨਾਂ ਮੁੱਦਿਆਂ ਤੇ ਠੰਡੇ ਹੋ ਕੇ ਨਹੀਂ ਬੈਠਣਾ ਚਾਹੀਦਾ ਕਿ ਵੇਖੋ ਜੇ ਚਮਕੀਲੇ ਦੀ ਫਿਲਮ ਆ ਰਹੀ ਆ, ਲੱਖ ਹਜ਼ਾਰ ਚਮਕੀਲਾ ਇਹਨਾਂ ਦਾ ਹੋਊਗਾ, ਬਣਾਈ ਜਾਣ, ਜੋ ਮਰਜ਼ੀ ਕਰੀ ਜਾਣ, ਪਰ ਉਹਦੇ 'ਚ ਵੇਖੋ ਕਿ ਸਾਡੇ ਜਿਹੜੇ ਖਾੜਕੂ ਜਿਨ੍ਹਾਂ ਨੇ ਆਪਣਾ ਘਰ-ਬਾਰ ਸਾਡੇ ਲਈ ਛੱਡਿਆ, ਸਾਡੇ ਲਈ ਉਹਨਾਂ ਨੇ ਕੁਰਬਾਨੀਆਂ ਸ਼ਹਾਦਤਾਂ ਦਿੱਤੀਆਂ, ਉਹਨਾਂ ਨੂੰ ਕਿਉਂ ਵਿਲਨ ਵਿਖਾ ਰਹੇ ਵੀ ਇਹ?
ਬਿਲਕੁਲ।
ਜਾਂ ਤੇ ਚਮਕੀਲੇ ਦਾ ਸੱਚ ਵਿਖਾਉਣ ਵੀ ਗੰਦ ਗਾਉਂਦਾ ਸੀ ਤੇ ਇਦਾਂ ਉਹ ਆ ਕੇ ਸੋਧ ਗਏ, ਹਨਾ। ਤੇ ਸਾਡੀਆਂ ਸਾਰੀਆਂ ਜਿਹੜੀਆਂ ਜਥੇਬੰਦੀਆਂ ਵਾ, ਜਿਹੜੀਆਂ ਥੋੜ੍ਹੀਆਂ ਜਿਹੇ ਇਸ ਮੁੱਦੇ ਤੇ ਸੀਰੀਅਸ ਨਹੀਂ ਆ, ਉਹਨਾਂ ਨੂੰ ਵੀ ਚਿੰਤਾ ਦਿਖਾਉਣੀ ਚਾਹੀਦੀ ਆ ਕਿ ਦੇਖੋ ਵੀ ਆਉਣ ਵਾਲੇ ਸਮੇਂ ਦੇ ਵਿੱਚ, ਅੱਜ ਤੇ ਚਲੋ ਠੀਕ ਆ, ਥੋੜ੍ਹੇ ਹੈਗੇ ਆ ਇਤਿਹਾਸ ਦੇ ਜਾਣਕਾਰ, ਇਤਿਹਾਸ ਦੀ ਗੱਲ ਹੁੰਦੀ ਆ, ਥੋੜ੍ਹੇ ਵੀਰ ਸੁਹਿਰਦ ਆ, ਫਿਰ ਵੀ ਤੁਹਾਨੂੰ ਵੇਖਿਓ ਆ ਥੱਲੇ ਇੰਟਰਵਿਊ ਦੇ ਵਿੱਚ ਵੀ ਬੜਿਆਂ ਨੇ ਗਾਲਾਂ ਕੱਢਣ ਆਏ ਨਾ।
ਬਿਲਕੁਲ, ਬਿਲਕੁਲ।
ਚਮਕੀਲੇ ਦੇ ਭਗਤਾਂ ਨੇ, ਹਨਾ, ਕਿ ਉੱਕਾ ਹੀ ਆਵਾ ਹੀ ਉੱਤਿਆ ਪਿਆ ਮੈਂ ਕਹਿੰਦਾ, ਹਨਾ। ਪਰ ਫਿਰ ਵੀ ਮੈਂ ਕਹਿੰਦਾ ਕਿ ਜਿਹੜੀ ਚਿੰਤਾ ਜ਼ਾਹਰ ਕਰਾਉਣੀ ਚਾਹੀਦੀ ਹੈ ਕਿ ਆਉਣ ਵਾਲੇ ਜਿਹੜੇ ਬੱਚੇ ਸਾਡੇ ਅਜੇ ਜੰਮਣੇ ਆ, ਆਉਣ ਵਾਲੀ ਪੀੜ੍ਹੀ, ਉਹਦਾ ਭਵਿੱਖ ਵੇਖੀਏ ਕਿ ਉਹ ਕਿੱਧਰ ਨੂੰ ਜਾਊਗੀ। ਜੇ ਅੱਜ ਇਹ ਹਾਲਾਤ ਆ, ਜਿਨ੍ਹਾਂ ਨੇ ਅਜੇ ਕਿੰਨਾ ਕੁ ਸਮਾਂ ਹੋਇਆ ਖਾੜਕੂਵਾਦ ਜਿਹੜਾ ਸੰਘਰਸ਼ ਬੀਤੇ ਨੂੰ, ਕਿ ਜਦੋਂ ਉਹਨਾਂ ਨੇ ਆਹ ਵੇਖੋ ਭਾਈ ਅਨੂਪ ਸਿੰਘ ਬੱਬਰ ਦੀ ਗੱਲ ਕਰ ਲਈਏ, ਅੱਜ ਦੇ ਪ੍ਰਚਾਰਕ ਨਾ ਬੰਦ ਬੰਦ ਕੱਟਿਆਂ ਦੀ ਪਿਛਲੇ ਚਲੋ ਇਤਿਹਾਸ ਦੀ ਗੱਲ ਕਰਨੀ ਚਾਹੀਦੀ, ਉਹ ਤੇ ਕਰਦੇ ਆ, ਪਰ ਜਿਹੜੇ ਖਾੜਕੂਵਾਦ ਦੇ ਵਿੱਚ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਦੀ ਗੱਲ ਨਹੀਂ ਕਰਨਗੇ।
ਬਿਲਕੁਲ।
ਡਰ ਆ ਜਾਂਦਾ ਨਾ ਕਿ ਪਰਚੇ ਪੈਣਗੇ। ਭਾਈ ਅਨੂਪ ਸਿੰਘ ਬੱਬਰ ਅੱਖਾਂ ਕੱਢਤੀਆਂ ਨਾ, ਕਿਵੇਂ ਉਹਨਾਂ ਦੀਆਂ ਬੋਟੀ ਬੋਟੀ ਨੋਚਤੀ।
ਸਾਹਿਬ।
ਕੌਂਕੇ ਸਾਹਿਬ, ਉਹਨਾਂ ਦੀ ਗੱਲ ਨਹੀਂ ਕਰਦੇ ਕਿ ਆਪਾਂ ਜੇ ਉਹ ਕੱਲ੍ਹ ਦਾ ਅਜੇ ਸੰਘਰਸ਼ ਆ, ਤੇ ਆਪਾਂ ਉਹ ਸੰਘਰਸ਼ ਨੂੰ ਫਿਲਮਾਂ ਦੇ ਵਿੱਚ ਵਿਲਨ ਵਿਖਾ ਰਹੇ ਹਾਂ।
ਬਿਲਕੁਲ।
ਤੇ ਜਿਹੜੇ ਉਹ ਸੰਘਰਸ਼ ਦੇ ਵਿਲਨ ਸੀ, ਜਿਨ੍ਹਾਂ ਨੇ ਉਹ ਸੰਘਰਸ਼ ਨੂੰ ਇੱਕ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਉਦੋਂ ਗੀਤ ਤੇ ਤਾਂ ਹੀ ਗਵਾਏ ਗਏ ਨਾ ਕਿ ਨੌਜਵਾਨ ਸੰਘਰਸ਼ ਵੱਲੋਂ ਆਪਣੇ ਮੂੰਹ ਮੋੜ ਜਾਣ ਤੇ ਇੱਧਰ ਇਹਨਾਂ ਪਾਸਿਆਂ ਨੂੰ ਹੋ ਜਾਣ, ਕਿਉਂਕਿ ਸੰਘਰਸ਼ ਲੜੇ ਜਾਂਦੇ ਆ ਜਦੋਂ ਕਿਰਦਾਰ ਉੱਚੇ ਹੋਣ।
ਬਿਲਕੁਲ।
ਤੇ ਇਹ ਗੀਤਾਂ ਨੇ ਕਿਰਦਾਰ ਨਹੀਂ ਰਹਿਣ ਤੇ, ਗੀਤਾਂ ਨੇ ਆਪਸੀ ਰਿਸ਼ਤਿਆਂ ਦੇ ਕੋਈ, ਮੈਂ ਨਾ ਕੀ ਦੱਸੀਏ ਯਾਰ, ਤਾਰ-ਤਾਰ ਕਰਕੇ ਰੱਖਤੇ। ਤੇ ਹੁਣ ਆਪਾਂ ਜੇ ਕੱਲ੍ਹ ਦੇ ਸੰਘਰਸ਼ ਤੋਂ ਮੂੰਹ ਮੋੜ ਲਿਆ ਚਮਕੀਲੇ ਇੱਕ ਕਰਕੇ, ਤੇ ਫਿਰ ਕਿੱਧਰ ਨੂੰ ਜਾਵਾਂਗੇ? ਆਉਣ ਵਾਲੀਆਂ ਪੀੜ੍ਹੀਆਂ ਕੌਣ ਰਾਖਾ ਉਹਨਾਂ ਦਾ?
ਕਿੱਥੇ ਕਮੀਆਂ ਰਹਿ ਗਈਆਂ?
ਕਮੀਆਂ ਦੇਖੋ ਜੀ ਕਿੱਥੇ ਰਹਿ ਗਈਆਂ। ਹੁਣ ਪਹਿਲੀ ਗੱਲ ਤੇ ਘਰ ਦਾ ਮਾਹੌਲ, ਕਿਉਂਕਿ ਜਦੋਂ ਬੱਚਾ ਨਾ, ਜਿਵੇਂ ਚਲੋ ਤੁਸੀਂ ਜਵਾਨ ਹੋਏ, ਮੈਂ ਜਵਾਨ ਹੋਇਆ, ਕਿੱਥੋਂ ਸੇਧ ਪਹਿਲੀ ਮਿਲਦੀ ਹੈ? ਘਰ ਦੇ ਮਾਹੌਲ ਦੇ ਵਿੱਚੋਂ। ਹੁਣ ਉਦੋਂ ਗੱਲ ਤੇ ਫਿਰ ਹੁਣ ਜਦੋਂ ਅਸੀਂ ਜਵਾਨ ਹੋਏ ਜਦੋਂ ਕਿਤੇ, ਉਦੋਂ ਤੇ ਉਹ ਖਾੜਕੂਵਾਦ ਤੋਂ ਬਾਅਦ ਦਾ ਜਿਹੜਾ ਉਸ ਵੇਲੇ ਸਟੇਟ ਨੇ ਇੱਕ ਹਮਲਾ ਕੀਤਾ ਸੀ, ਉਹ ਹਮਲੇ ਦਾ ਸ਼ਿਕਾਰ ਹੋਏ ਸੀ ਸਾਰੇ ਘਰ। ਘਰਾਂ ਦੇ ਵਿੱਚ ਸ਼ਰਾਬਾਂ ਕੱਢੀਆਂ ਜਾਂਦੀਆਂ ਸੀ, ਅਖਾੜੇ ਵੇਖਣ ਜਾਂਦੇ ਸੀ ਜਦੋਂ ਅਸੀਂ ਮਤਲਬ ਕਿ ਨਿੱਕੇ ਨਿੱਕੇ ਹੁੰਦੇ ਹਾਂ, ਹਨਾ, ਕਿ ਘਰਾਂ ਦੇ ਵਿੱਚ ਉੱਦਾਂ ਦੇ ਮਾਹੌਲ ਬਣਾਏ, ਕਿਹਨੇ ਬਣਾਏ? ਸਟੇਟ ਨੇ। ਤੇ ਉਦੋਂ ਸਾਡੀਆਂ ਜਥੇਬੰਦੀਆਂ ਨੇ ਉਹ ਚੀਜ਼ ਨੂੰ ਸਮਝਿਆ ਨਹੀਂ, ਹਨਾ, ਕਿ ਜੇ ਅੱਜ ਵੀ ਇਹੋ, ਅੱਜ ਵੀ ਕਾਹਦਾ ਅਸੀਂ ਪਿੱਟ ਸਿਆਪਾ ਕਰ ਰਹੇ ਹਾਂ ਕਿ ਸਮਝ ਗਏ ਆਪਾਂ ਕਿ ਇਹ ਇੱਕ ਹਮਲੇ ਆ ਕਿ ਕੋਈ ਉੱਦਾਂ ਕੋਈ ਨਾਰਮਲ ਗੱਲ ਨਾ ਆਪਾਂ ਲਈਏ। ਇਸ ਕਰਕੇ ਕਮੀਆਂ ਹਮੇਸ਼ਾ ਉੱਥੇ ਰਹਿੰਦੀਆਂ ਜਦੋਂ ਆਪਾਂ ਹਮਲਿਆਂ ਨੂੰ ਸਮਝਦੇ ਨਹੀਂ। ਪਹਿਲਾਂ ਵੀ ਆਪਾਂ ਹਮਲਿਆਂ ਨੂੰ ਸਮਝਿਆ ਨਹੀਂ ਆ। ਚਲੋ ਖਾੜਕੂ ਸਿੰਘਾਂ ਨੇ ਜਿਨ੍ਹਾਂ ਨੇ ਸਮਝਿਆ ਸੀ, ਅੱਜ ਵੀ ਬੜੇ ਸੁਹਿਰਦ ਵੀਰ ਹੈਗੇ ਆ, ਜਥੇਬੰਦੀਆਂ ਵੀ ਹੈਗੀਆਂ ਜਿਹੜੀਆਂ ਸਮਝਦੀਆਂ, ਕਿਉਂਕਿ ਜਦੋਂ ਸਾਰੀਆਂ ਹੀ ਸਮਝਣੋਂ ਹਟ ਗਈਆਂ ਉਦੋਂ ਤੇ ਫਿਰ ਕੰਮ ਖਰਾਬ ਹੋ ਜਾਣਾ ਨਾ। ਅੱਜ ਵੀ ਅਜੇ ਸਮਝਦੇ ਆ। ਪਿਛਲੀ ਵਾਰੀ ਵੀ ਕਮੀਆਂ ਉੱਥੇ ਰਹੀਆਂ ਜਦੋਂ ਸਾਡੀਆਂ ਮੇਨ ਸੰਸਥਾਵਾਂ ਨੇ ਇਹ ਗੱਲਾਂ ਸਮਝੀਆਂ ਨਹੀਂ, ਸਾਡੇ ਧਰਮ ਦੇ ਪ੍ਰਚਾਰਕਾਂ ਨੇ ਇਹ ਗੱਲਾਂ ਸਮਝੀਆਂ ਨਹੀਂ, ਕਿਉਂਕਿ ਜਿਹੜਾ ਦੁਨੀਆ ਦੇ ਵਿੱਚ ਕੂੜ ਦਾ ਹਨੇਰ ਨਾ, ਉਹ ਉਦੋਂ ਹੀ ਫੈਲਦਾ ਜਦੋਂ ਬਾਬਾ ਨਾਨਕ ਆਇਆ ਹੈ ਨਾ, ਕਿ ਹਨਾ, ਕਿ ਕਹਿੰਦੇ ਕਿ ਰਾਜੇ ਹੋਏ ਰਿਸ਼ਵਤੀ। ਬਿਲਕੁਲ। ਤੇ ਜਿਹੜੇ ਕਾਜੀ ਉਹਨਾਂ ਨੇ ਵੱਢੇ ਲੈ ਕੇ ਜਿਹੜਾ ਆਪਣੇ ਹੱਕ ਗਵਾਤੇ। ਹੁਣ ਕਾਜੀ ਦਾ ਕੰਮ ਕੀ ਆ ਕਿ ਨਿਆਂ ਕਰਨਾ। ਹੁਣ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਵੇਲੇ ਵੀ ਵੇਖੋ ਇਹੋ ਕੰਮ ਹੋ ਰਿਹਾ ਸੀ ਕਿ ਜਿਹੜੇ ਧਰਮ ਦੇ ਪ੍ਰਚਾਰ ਸੀ ਉਹਨਾਂ ਨੇ ਆਪਣਾ ਪੈਸੇ ਖਾਤਰ ਤੇ ਜਾਂ ਆਪਣੇ ਅੱਜ ਜਿਵੇਂ ਜਥੇਦਾਰ ਲੱਗੇ ਆ ਸਰਕਾਰਾਂ ਉੱਤੇ, ਇੱਕ ਕਿਸੇ ਪਰਿਵਾਰ ਦੀ ਕਹਿ ਲਓ ਜਾਂ ਸਰਕਾਰਾਂ ਦੇ ਥੱਲੇ ਲੱਗੇ ਆ, ਹਨਾ। ਉਸ ਵੇਲੇ ਵੀ ਗੁਰੂ ਨਾਨਕ ਪਾਤਸ਼ਾਹ ਨੇ, ਭਾਈ ਗੁਰਦਾਸ ਜੀ ਨੇ ਪੂਰੀ ਵਾਰ 'ਚ ਹੀ ਉਹ ਚਿਤਰਨ ਕੀਤਾ ਕਿ ਕਿਵੇਂ ਦੇ ਹਾਲਾਤ ਸੀ ਕਿ ਕਾਜੀ ਜਿਹੜੇ ਰਾਜਿਆਂ ਤੋਂ ਡਰਦੇ ਆਪਣੇ ਮਰਜ਼ੀ ਦੇ ਫੈਸਲੇ ਕਰੀ ਜਾਂਦੇ, ਕੋਈ ਨਿਆਂ ਨਹੀਂ ਰਹਿ ਗਿਆ ਨਾ, ਕਿ ਐਂ ਕੂੜ ਅੰਧੇਰ ਸੀ। ਤੇ ਅੱਜ ਵੀ ਉਹ ਕੁਝ ਹੋ ਰਿਹਾ ਹੈ। ਅੱਜ ਵੀ ਕੋਈ ਇੱਕ ਜਥੇਦਾਰ ਕਹਵੇ ਬਾਂਹ ਖੜ੍ਹੀ ਕਰਕੇ ਕਿ ਮੈਂ ਵੀ ਜਥੇਦਾਰੀ ਪੂਰਾ ਆਪਣਾ ਪਹਿਰਾ ਦੇਣਾ, ਕੋਈ ਅਕਾਲੀ ਫੂਲਾ ਸਿੰਘ ਦਾ ਵਾਰਸ ਹੈਗਾ ਕੋਈ ਅੱਜ?
ਬਿਲਕੁਲ।
ਨਹੀਂ ਨਾ ਹੈਗਾ। ਇਹੋ ਕਮੀਆਂ ਇੱਥੇ ਹੀ ਰਹਿੰਦੀਆਂ ਹਮੇਸ਼ਾ ਹੀ।
ਹੱਲ ਕੀ ਹੋਊਗਾ?
ਹੱਲ ਇਹਦਾ ਮੈਂ ਤਾਂ ਕਹਿੰਦਾ ਕਿ ਸਭ ਤੋਂ ਪਹਿਲਾਂ ਜਿਹੜੇ ਨੌਜਵਾਨ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਜੇ ਉਹ ਚਮਕੀਲੇ ਨੂੰ ਹੀਰੋ ਮੰਨਦੇ ਆ, ਜਿਹੋ ਜਿਹੇ ਬੰਦਿਆਂ ਨੂੰ ਹੀਰੋ ਮੰਨਦੇ ਆ। ਨੌਜਵਾਨੀ ਨੂੰ ਅੱਜ ਇੰਟਰਨੈਟ ਤੇ ਆ, ਫੋਨ ਸਾਡੇ ਹੱਥ ਦੇ ਵਿੱਚ ਆ, ਜੇ ਆਪਾਂ ਇੱਥੇ ਇੰਸਟਾਗ੍ਰਾਮ ਤੇ ਕੁਝ ਗਾਣੇ ਸਰਚ ਕਰ ਸਕਦੇ ਆ, ਕੋਈ ਆਪਾਂ ਇੱਥੇ ਪੋਰਨ ਸਾਈਟ ਸਰਚ ਕਰ ਸਕਦੇ ਆ, ਆਪਾਂ ਇੱਥੇ ਹਿਸਟਰੀ ਨਹੀਂ ਸਰਚ ਕਰ ਸਕਦੇ? ਸਾਡਾ ਖਾੜਕੂ ਸੰਘਰਸ਼, ਸਾਰੀ ਹਿਸਟਰੀ ਇੱਥੇ ਪਈ ਆ, ਆਪਾਂ ਹਨਾ, ਕਿ ਆਪਾਂ ਨੂੰ ਨੌਜਵਾਨਾਂ ਨੂੰ ਪਹਿਲੀ ਚੀਜ਼ ਹੈ ਕਿ ਚਲੋ ਉਹ ਤੇ ਜੋ ਹੋ ਗਿਆ ਹੋ ਗਿਆ, ਪ੍ਰਚਾਰਕਾਂ ਨੇ ਜਿਹੜਾ ਦੱਸਣਾ ਦੱਸਣਾ, ਨਹੀਂ ਦੱਸਣਾ, ਪਰ ਹਰ ਇੱਕ ਬੰਦੇ ਦਾ ਆਪਣਾ ਫਰਜ਼ ਬਣਦਾ ਕਿ ਸਾਨੂੰ ਆਪਣੀ ਹਿਸਟਰੀ ਦਾ ਪਤਾ ਹੋਵੇ, ਸਾਨੂੰ ਸਾਡੇ ਸੱਭਿਆਚਾਰ, ਸਾਡੇ ਪਿਛੋਕੜ ਦਾ ਪਤਾ ਹੋਵੇ ਕਿ ਸਾਡੇ ਵੱਡੇ ਵਡੇਰੇ ਕੌਣ ਸੀ ਤੇ ਅਸੀਂ ਕੌਣ ਆ। ਬਿਲਕੁਲ। ਕਿ ਇਹ ਕੱਲਾ ਕੱਲਾ ਬੰਦਾ ਕਸੂਰਵਾਰ ਆ, ਕੱਲਾ ਕੱਲਾ ਨੌਜਵਾਨ, ਕੱਲੀ ਕੱਲੀ ਬੀਬੀ, ਕੱਲੀ ਕੱਲੀ ਭੈਣ ਕਸੂਰਵਾਰ ਆ, ਜੇ ਸਾਨੂੰ ਸਾਡੀ ਹਿਸਟਰੀ ਨਹੀਂ ਪਤਾ, ਬਿਲਕੁਲ। ਸਾਡਾ ਇਤਿਹਾਸ ਨਹੀਂ ਪਤਾ, ਕਿਉਂਕਿ ਇਤਿਹਾਸ ਹੀ ਆਪਣਾ ਕਿਰਦਾਰ ਬਣਾਉਂਦਾ ਹੈ। ਤੇ ਜਦੋਂ ਕਿਰਦਾਰ ਹੋਵੇ ਉਦੋਂ ਹੀ ਅਸੀਂ ਚੜ੍ਹਦੀ ਕਲਾ 'ਚ ਰਹਿ ਸਕਦੇ ਹਾਂ, ਉਦੋਂ ਹੀ ਸਾਡੀ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ। ਜੀ। ਕਿ ਸਾਡੀ ਕਿੱਦਾਂ ਕੋਈ ਕੌਮ ਸਿੱਖ ਖਤਮ ਹੋ ਜੂਗੀ ਕਿ ਜੇ ਸਾਨੂੰ ਸਾਡੇ ਇਤਿਹਾਸ ਦਾ ਪਤਾ ਹੈ। ਸਾਡੇ ਇਤਿਹਾਸ ਦੇ ਵਿੱਚ ਵੇਖੋ ਕਿ ਕਿੰਨੀ ਵਾਰੀ, ਛੇ ਵਾਰੀ 1710 ਤੋਂ ਲੈ ਕੇ 1716 ਤੱਕ ਛੇ ਵਾਰੀ ਸਿੱਖਾਂ ਦੇ ਸਿਰਾਂ ਦਾ ਮੁੱਲ ਪੈ ਗਿਆ।
ਪੈ ਗਿਆ।
ਹੁਣ ਇਦਾਂ ਦੀ ਤੇ ਗੱਲ ਨਹੀਂ ਸੀ ਕਿ ਬਈ ਇਦਾਂ ਅਸੀਂ ਘਰਾਂ ਦੇ ਵਿੱਚ ਬੈਠੇ ਆ, ਕਿ ਉਦੋਂ ਘਰਾਂ ਦੇ ਵਿੱਚ ਨਹੀਂ, ਜੰਗਲਾਂ ਦੇ ਵਿੱਚ ਰਹਿੰਦੇ ਸੀ। ਤੇ ਇਹ ਗੱਲ ਕਹਿਤੀ ਹਕੂਮਤ ਨੇ, ਸ਼ਰੇਆਮ ਐਲਾਨ ਕਰਤਾ ਕਿ ਜਿੱਥੇ ਵੀ ਕੋਈ ਸਿੱਖ ਦੀਂਹਦਾ ਏ, ਬੱਚਾ ਦੀਂਹਦਾ ਏ, ਬੀਬੀ ਦੀਂਹਦੀ, ਬਜ਼ੁਰਗ ਦੀਂਹਦਾ ਏ, ਸਿਰ ਵੱਢ ਕੇ ਲੈ ਆਓ ਤੇ ਤੁਹਾਨੂੰ ਇਨਾਮ ਦੇਵਾਂਗੇ।
ਇਨਾਮ ਦਿੱਤੇ ਜਾਣਗੇ।
ਹਨਾ?
ਬਿਲਕੁਲ।
ਹਜੇ ਚਲੋ ਅੱਜ ਵੀ ਮੁੱਲ ਪੈਂਦੇ, ਪਰ ਅੱਜ ਲੁਕਵੇਂ ਰੂਪ 'ਚ ਮੁੱਲ ਪੈਂਦੇ। ਹਨਾ? ਕਿ ਆਪਾਂ ਉਹ ਵੇਖਿਆ ਕਿ ਉੱਥੇ ਅਮਰੀਕਾ ਦੀ ਇੱਕ ਏਜੰਸੀ ਨੇ ਫੜਿਆ ਹਿੰਦ ਦਾ, ਜੀ। ਕਿ ਇਹਨਾਂ ਨੇ ਉਹ ਫਿਰੌਤੀ ਦਿੱਤੀ ਆ ਨਾ, ਕਿ ਆਪਣੇ ਸਿੱਖਾਂ ਦੇ ਅੱਜ ਵੀ ਮੁੱਲ ਪੈਂਦੇ ਆ।
ਬਿਲਕੁਲ।
ਪਰ ਉਦੋਂ ਸ਼ਰੇਆਮ ਪੈਂਦੇ ਸੀ, ਅੱਜ ਲੁਕਵੇਂ ਰੂਪ 'ਚ ਪੈ ਰਹੇ। ਤੇ ਜੇ ਉਦੋਂ ਸਾਡੇ ਸਿੱਖ ਉਹਨਾਂ ਨੇ ਰਾਜ ਕਾਇਮ ਕਰਤਾ, ਉਹ ਕਾਹਦੇ ਕਰਕੇ ਕੀਤਾ? ਕਿਉਂਕਿ ਇਤਿਹਾਸ ਦਾ ਪਤਾ ਸੀ, ਉਹ ਬਚਨਾਂ ਤੇ ਪਹਿਰਾ ਦਿੰਦੇ ਸੀ, ਕਿਰਦਾਰ ਦੇ ਉੱਚੇ ਸੀ।
ਬਿਲਕੁਲ।
ਸਾਡੇ ਵਾਂਗੂ ਸਾਡੇ ਅੱਜ ਨੌਜਵਾਨਾਂ ਦੇ ਕਿਰਦਾਰ ਕੀ ਰਹਿ ਗਏ ਆ? ਫੋਨ ਕੋਲ ਹੋਵੇ ਹਨਾ, ਕੁੜੀ ਕੋਈ ਗੱਲ ਕਰਦੀ ਹੋਵੇ, ਬਸ ਇਸ ਤੋਂ ਉੱਤੇ ਹੋਰ ਕੋਈ ਗੱਲ ਹੀ ਨਹੀਂ ਹੈਗੀ।
ਉੱਤੇ ਗੱਲ ਹੀ ਨਹੀਂ।
ਹਨਾ, ਕਿ ਬਾਦਸ਼ਾਹ ਆਪਾਂ।
ਅਖੀਰ ਤੇ ਮੈਸੇਜ ਨੌਜਵਾਨਾਂ ਨੂੰ।
ਨੌਜਵਾਨਾਂ ਨੂੰ ਮੈਸੇਜ ਇਹੋ ਹੀ ਆ ਵੀ ਇੱਕ ਤੇ ਜਿਹੜੀ ਇਹ ਫਿਲਮ ਆਉਣੀ ਆ, ਇਹਦਾ ਡਟ ਕੇ ਵਿਰੋਧ ਕਰੋ। ਚਮਕੀਲਾ ਤੁਹਾਡਾ ਹੀਰੋ ਨਹੀਂ ਆ, ਤੁਹਾਡੇ ਹੀਰੋ ਆ ਜਿਹੜੇ ਫਿਲਮ 'ਚ ਵਿਲਨ ਵਿਖਾਏ ਗਏ। ਹਨਾ, ਤੁਹਾਡੇ ਹੀਰੋ ਆ ਜਿਨ੍ਹਾਂ ਨੇ ਗੁਰੂ ਦੇ ਬਚਨਾਂ ਤੇ ਪਹਿਰਾ ਦੇ ਕੇ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਨੇ ਆਪਣੇ ਘਰ ਬਾਰ ਤਿਆਗੇ ਆ। ਹਨਾ, ਉਹ ਖਾੜਕੂਵਾਦ ਸੰਘਰਸ਼ ਨੂੰ ਪੜ੍ਹੋ। ਤੁਹਾਡੇ ਮਤਲਬ ਕਿ ਇਹ ਮੈਸੇਜ ਆ, ਆਪਣੇ ਇਤਿਹਾਸ ਨੂੰ ਪੜ੍ਹੋ, ਤੁਸੀਂ ਵੇਖੋ ਕਿ ਤੁਹਾਡਾ ਸਿਧਾਂਤ ਕੀ ਆਂਹਦਾ ਏ। ਬਿਲਕੁਲ। ਤੁਹਾਡੀ ਜਿਹੜੀ ਮਰਿਆਦਾ, ਗੁਰੂ ਘਰ ਦੀ ਮਰਿਆਦਾ ਹੀ ਸਿੱਖੀ ਇੱਕ ਚੜ੍ਹਦੀ ਕਲਾ, ਆਪਾਂ ਪੜ੍ਹਦੇ ਹਾਂ, ਦੋਹਰਾ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਕਿ ਮੈਂ ਕਹਿੰਦਾ ਕਿ ਮੈਸੇਜ ਇਹ ਆ ਕਿ ਉਹ ਦੋਹਰਾ ਇਕੱਲਾ ਪੜ੍ਹਨ ਤੱਕ ਨਾ ਸੀਮਿਤ ਰਵੇ। ਬਿਲਕੁਲ। ਕਿ ਇਕੱਲਾ ਇਹਨੂੰ ਇਹ ਨਾ ਕਿ ਉੱਥੇ ਪੜ੍ਹ ਛੱਡਿਆ ਤੇ ਸਮਝੋ ਕਿ ਉਹ ਪੜ੍ਹਨ ਲਈ ਆ। ਇਹ ਇੱਕ ਦਿਨ ਦੁਨੀਆ ਉਲਟ ਪੁਲਟ ਹੁੰਦੀ ਹੁੰਦੀ, ਬੜਾ ਕੁਝ ਹੋਣਾ ਵਾ। ਸੋ ਨੌਜਵਾਨੀ ਨੂੰ ਲੋੜ ਆ ਕਿ ਆਪਣੇ ਇਤਿਹਾਸ ਨੂੰ ਆਪਾਂ ਥੋੜ੍ਹਾ ਸੀਰੀਅਸ ਲਈਏ, ਪੜ੍ਹੀਏ ਕਿ ਸਾਡੇ ਵਡੇਰੇ ਕੌਣ ਸੀ, ਅਸੀਂ ਕਿਹਨਾਂ ਦੇ ਵਾਰਸ ਆ।
ਜੀ, ਜੀ।
ਜੇ ਮੰਨ ਲਓ ਹੁਣ ਕਿਸੇ ਪੁੱਤ ਨੂੰ ਪਤਾ ਨਾ ਹੋਵੇ ਮੇਰਾ ਪਿਓ ਕੌਣ ਆ, ਤੇ ਉਹ ਪੁੱਤ ਦਾ ਕੀ ਜੀਣਾ ਵਾ? ਕਿ ਸਾਨੂੰ ਪਤਾ ਹੋਵੇ ਕਿ ਸਾਡੇ ਪਿਓ ਕੌਣ ਆ, ਅਸੀਂ ਕਿਹਨਾਂ ਦੇ ਵਾਰਸ ਆ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਬਹੁਤ ਬਹੁਤ ਧੰਨਵਾਦ ਜੀ।
ਸੋ ਸੰਗਤ ਜੀ, ਇਹ ਸਨ ਵੀਰ ਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਅੱਜ ਸਾਡੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ। ਸੋ ਕਿਤੇ ਨਾ ਕਿਤੇ ਜੋ ਵਿਰੋਧ ਹੋ ਰਿਹਾ, ਜਾਇਜ਼ ਆ ਜਾਂ ਨਹੀਂ ਜਾਇਜ਼, ਇਹ ਇਸ ਗੱਲ ਤੇ ਅਸੀਂ ਨਹੀਂ ਆਉਣਾ। ਅਸੀਂ ਇਸ ਗੱਲ ਤੇ ਆਉਣਾ ਕਿ ਸਾਡੇ ਕਿਰਦਾਰ ਕੀ ਸੀ ਤੇ ਚਮਕੀਲੇ ਦਾ ਕਿਰਦਾਰ ਕੀ ਸੀ। ਇਸ ਚੀਜ਼ ਨੂੰ ਦੇਖ ਕੇ ਹੀ ਤੁਸੀਂ ਆਪਣਾ ਸਹੀ ਫੈਸਲਾ ਲੈਣਾ। ਤੇ ਕਮੈਂਟ ਕਰਨ ਵਾਲੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਗੰਦੀ ਭਾਸ਼ਾ ਦੇ ਵਿੱਚ ਕਮੈਂਟ ਕਰਦੇ ਨੇ, ਵਿਚਾਰ ਕਰੋ, ਵਿਵਾਦ ਨਾ ਕਰੋ। ਸਾਡਾ ਕੰਮ ਹੈ ਲੋਕਾਂ ਤੱਕ ਸਹੀ ਜਾਣਕਾਰੀ ਦੇਣਾ। ਜੇ ਅੱਜ ਦੀ ਜਾਣਕਾਰੀ ਤੁਹਾਨੂੰ ਸਹੀ ਲੱਗੀ ਹੈ ਤੇ ਆਪਣੇ ਆਪਣੇ ਵਿਚਾਰ ਜ਼ਰੂਰ ਦੱਸਿਓ ਕਿ ਕਿੱਥੇ ਕਮੀਆਂ ਨੇ, ਸਾਡੇ 'ਚ ਕਮੀਆਂ ਨੇ ਜਾਂ ਉੱਧਰ ਕਮੀਆਂ ਨੇ। ਇਹ ਸਾਰੀ ਵਿਚਾਰਾਂ ਦੀ ਚਰਚਾ ਜਿਹੜੀ ਅੱਜ ਅਸੀਂ ਵੀਰ ਰਜਿੰਦਰ ਸਿੰਘ ਦੇ ਨਾਲ ਪਾਈ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ ਸ਼ਬਦ। ਧੰਨਵਾਦ।